ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਮਾਂ ਕੱਢਿਆ ਤੇ ਸਾਡੇ ਚੈਨਲ ਤੇ ਆਏ। ਅੱਜ ਜਿਹੜੇ ਵਿਸ਼ੇ ਤੇ ਗੱਲ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਉਹ ਵਿਸ਼ਾ ਕਿਤਾਬਾਂ ਨਾਲ ਸੰਬੰਧਿਤ ਹੈ। ਇਹ ਕੀ ਮੋਟੀਵੇਸ਼ਨ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ? ਕੀ ਸਾਡੇ ਪੰਜਾਬੀਆਂ ਲਈ ਇੰਨੀਆਂ ਜ਼ਰੂਰੀ ਨੇ ਮੋਟੀਵੇਸ਼ਨ ਕਿਤਾਬਾਂ? ਅੱਜ ਦੀ ਘੜੀ ਦੇ ਵਿੱਚ ਮੋਟੀਵੇਸ਼ਨ ਕਿਤਾਬਾਂ ਬਹੁਤ ਜ਼ਿਆਦਾ ਵਿਕ ਰਹੀਆਂ ਨੇ। ਬਹੁਤੀ ਵਾਰ ਇਹ ਕਿਹਾ ਜਾਂਦਾ ਹੈ ਕਿ ਮੋਟੀਵੇਸ਼ਨ ਕਿਤਾਬਾਂ ਤੁਹਾਨੂੰ ਮਸ਼ੀਨ ਬਣਾਉਂਦੀਆਂ ਨੇ, ਮੋਟੀਵੇਸ਼ਨ ਕਿਤਾਬਾਂ ਤੁਹਾਡਾ ਨਜ਼ਰੀਆ ਸੀਮਤ ਕਰਦੀਆਂ ਨੇ, ਮੋਟੀਵੇਸ਼ਨ ਕਿਤਾਬਾਂ ਤੁਹਾਨੂੰ ਮਤਲਬ ਇੱਕ ਦਾਇਰੇ ਦੇ ਵਿੱਚ ਰੱਖਦੀਆਂ ਨੇ। ਮੋਟੀਵੇਸ਼ਨ ਕਿਤਾਬਾਂ ਦੀ ਆਪਾਂ ਨੂੰ ਲੋੜ ਹੈ ਜਾਂ ਨਹੀਂ ਹੈ?
ਬਿਲਕੁਲ ਹੈਗੀ ਹੈ ਜੀ। ਕੀ ਹੈ ਕਿ ਜਿਹੋ ਜਿਹਾ ਅਸੀਂ ਵਿਸ਼ਵੀਕਰਨ ਦਾ ਦੌਰ ਹੈਗਾ, ਮੀਡੀਆ ਦਾ ਦੌਰ ਹੈਗਾ, ਤਾਂ ਹਰੇਕ ਚੀਜ਼ਾਂ ਨੂੰ ਅਸੀਂ ਇੱਧਰਲੇ ਦੇਸ਼ ਵਾਲੀਆਂ ਉੱਧਰ ਜਾਂਦੀਆਂ ਨੇ, ਉੱਧਰ ਵਾਲੀਆਂ ਇੱਧਰ ਆਉਂਦੀਆਂ ਨੇ। ਤਾਂ ਫਿਰ ਉਹ ਚੀਜ਼ਾਂ ਕਿਉਂ ਨਹੀਂ ਆਉਣਗੀਆਂ ਕਿ ਡਿਪਰੈਸ਼ਨ ਆ ਜਾਂ ਐਂਜ਼ਾਈਟੀ ਆ, ਇਹ ਚੀਜ਼ਾਂ ਵੀ ਕਿਉਂ ਨਹੀਂ ਆਉਣਗੀਆਂ? ਸੋ ਗੱਲ ਇਹ ਹੈ ਕਿ ਵੀ ਮੋਟੀਵੇਸ਼ਨਲ ਕਿਤਾਬਾਂ ਦੀ ਹੀ ਨਹੀਂ ਗੱਲ ਆਪਾਂ ਕਰਦੇ, ਭਾਵੇਂ ਕਿਤਾਬਾਂ ਤਾਂ ਹਰੇਕ ਪੜ੍ਹਨੀ ਚਾਹੀਦੀ ਹੈ। ਜੇਕਰ ਦਿਮਾਗ ਦੀ ਖੁਰਾਕ ਹੈ ਤਾਂ ਉਹ ਨੌਲੇਜ ਹੈ, ਤਾਂ ਗਿਆਨ ਹੈ। ਜੇਕਰ ਉਹਨੂੰ ਨਹੀਂ ਦੋਗੇ ਉਹ ਚੀਜ਼ ਨੂੰ, ਤਾਂ ਉਹਨੇ ਡਿਪਰੈਸ਼ਨ 'ਚ ਹੀ ਜਾਣਾ ਗਾ। ਤੇ ਗੱਲ ਕੀ ਹੈ ਕਿ ਵੀ ਕੋਈ ਵੀ ਕਿਤਾਬ ਹੈ, ਜੇ ਨਾਵਲ ਦੀ ਵੀ ਗੱਲ ਕਰੀਏ ਤਾਂ ਉਹਦੇ ਤੇ ਵੀ ਕਿਤੇ ਨਾ ਕਿਤੇ ਮੋਟੀਵੇਸ਼ਨ ਪਈ ਹੁੰਦੀ ਹੈ, ਕਵਿਤਾ 'ਚ ਵੀ ਕੋਈ ਨਾ ਕੋਈ ਮੋਟੀਵੇਸ਼ਨ ਪਈ ਹੁੰਦੀ ਹੈ, ਕੋਈ ਸਿੱਖਿਆ ਮਿਲਦੀ ਹੈ, ਉਹ ਦਿਮਾਗ ਦੀ ਖੁਰਾਕ ਪਹੁੰਚਦੀ ਹੈ। ਤੇ ਗੱਲ ਆਈ ਆਪਾਂ ਮੋਟੀਵੇਸ਼ਨ ਕਿਤਾਬਾਂ ਤੇ, ਮੋਟੀਵੇਸ਼ਨ ਕਿਤਾਬਾਂ 'ਚ ਬਿਲਕੁਲ ਹੈਗਾ ਗਾ। ਜੇਕਰ ਕਿਸੇ ਟੀਚਰ ਦਾ ਥੱਪੜ, ਕਿਸੇ ਨੂੰ ਕਿਸੇ ਟੀਚਰ ਦਾ ਥੱਪੜ ਲੱਗਦਾ, ਕਿਸੇ ਨੂੰ ਥਾਪੜਾ ਲੱਗਦੀ ਹੈ, ਤੇ ਇਹ ਹੈ ਹੀ ਹੈ ਵੀ ਨੌਲੇਜ ਜਿੱਥੋਂ ਵੀ ਮਿਲਦੀ ਹੈ। ਕੋਈ ਮੋਟੀਵੇਸ਼ਨ ਕਿਤਾਬਾਂ 'ਚ ਕਹਾਣੀਆਂ, ਮੰਨ ਲਓ ਕਿ ਇੱਕ ਲੱਕੜਹਾਰੇ ਦੀ ਮੈਂ ਕਹਾਣੀ ਪੜ੍ਹੀ ਸੀ, ਕਹਿੰਦੇ ਵੀ ਦੋ ਲੱਕੜਹਾਰੇ ਸੀਗੇ ਤੇ ਇੱਕ ਜਿਹੜਾ ਬਹੁਤ ਜਲਦੀ ਤਰੱਕੀ ਕਰ ਗਿਆ, ਬਟ ਇਹ ਦੂਜਾ ਸੀ ਜਿਹੜਾ 5 ਸਾਲ ਹੋ ਗਏ ਸੀ ਉਹਨੂੰ ਆਏ ਨੂੰ, ਬਟ ਉਹਨੇ ਹਾਲੇ ਤਰੱਕੀ ਨਹੀਂ ਕੀਤੀ ਸੀ। ਤਾਂ ਉਹ ਜਾ ਕੇ ਆਪਣੇ ਬੌਸ ਕੋਲੇ ਜਾਂਦਾ ਹੈ ਵੀ ਮੈਨੂੰ ਤਾਂ 5 ਸਾਲ ਹੋ ਗਏ ਤੇ ਮੈਨੂੰ ਹਾਲੇ ਤੱਕ ਤਰੱਕੀ ਕਿਉਂ ਨਹੀਂ ਦਿੱਤੀ ਹੈਗੀ? ਤਾਂ ਉਹ ਉਹਨੂੰ ਕਹਿੰਦਾ ਵੀ ਤੂੰ 5 ਸਾਲ ਹੋ ਗਏ ਤੇ ਓਨੇ ਹੀ ਦਰਖਤ ਵੱਢਣਾ ਹੈ। ਤੇ ਕਹਿੰਦਾ ਵੀ ਜਿਹੜਾ ਦੂਜਾ ਲੱਕੜਹਾਰਾ ਆਇਆ ਗਾ ਵੀ ਉਹ ਸਾਲ 'ਚ ਬਹੁਤ ਦਰਖਤ ਵੱਢਦਾ ਹੈ, ਤੇ ਉਹ ਜੇਕਰ ਤੂੰ ਵੱਧ ਦਰਖਤ ਵੱਢ ਕੇ ਸਾਨੂੰ ਦਵੇਂਗਾ ਤਾਂ ਸਾਨੂੰ ਕੋਈ ਦੁੱਖ ਨਹੀਂ ਹੋਊਗਾ ਵੀ ਤਾਂ ਅਸੀਂ ਕਿਉਂ ਨਹੀਂ ਤੇਰੀ ਤਰੱਕੀ ਕਰਾਂਗੇ। ਤਾਂ ਉਹ ਜਾਂਦਾ ਹੈ। ਤਾਂ ਉਹ ਬਹੁਤ ਜ਼ੋਰ ਲਾਉਂਦਾ, ਫੇਰ ਲੱਕੜ ਵੱਢਦਾ, ਬਟ ਉਹ ਉਨਾ ਕੁ ਹੀ ਲੱਕੜ ਹੀ ਵੱਢ ਪਾਉਂਦਾ ਹੈ, ਜਿਹੜਾ 5 ਸਾਲਾਂ ਤੋਂ ਤਰੱਕੀ ਨਹੀਂ ਕਰ ਪਾ ਰਿਹਾ ਸੀ। ਫਿਰ ਆਪਣੇ ਬੌਸ ਕੋਲੇ ਜਾਂਦਾ, ਕਹਿੰਦਾ ਵੀ ਮੈਨੂੰ ਦੱਸੋ, ਕਹਿੰਦਾ ਵੀ ਤੈਨੂੰ ਇਸ ਸਵਾਲ ਦਾ ਜਵਾਬ ਜਿਹੜਾ ਦੂਜਾ ਬੰਦਾ ਜਿਹੜੇ ਨੇ ਤਰੱਕੀ ਕੀਤੀ ਆ ਉਹ ਦੇ ਸਕਦਾ ਸਹੀ। ਤਾਂ ਉਹਦੇ ਕੋਲੇ ਜਾਂਦਾ ਹੈ। ਕਹਿੰਦਾ ਵੀ ਇਹੋ ਜਿਹੀ ਕਿਹੜੀ ਗੱਲ ਹੈ ਤੇਰੇ 'ਚ, ਜਾਂ ਤੂੰ ਇਹੋ ਜਿਹੀ ਕੀ ਚੀਜ਼ ਵਰਤਦਾ ਜਾਂ ਕੀ ਕਰਦਾ ਵੀ ਜਿਹੜਾ ਤੂੰ ਸਾਲ 'ਚ ਹੀ ਤਰੱਕੀ ਕਰ ਗਿਆ? ਤਾਂ ਉਹਨੂੰ ਕਹਿੰਦਾ ਕਿ ਮੈਂ ਜਦੋਂ ਇੱਕ ਦਰਖਤ ਵੱਢਦਾ, ਕਹਿੰਦਾ ਵੀ 1 ਮਿੰਟ ਦਾ ਸਾਹ ਲੈਂਦਾ ਮੈਂ, ਤੇ 1 ਮਿੰਟ ਦੇ ਸਾਹ ਦੇ ਦੌਰਾਨ ਮੈਂ ਆਪਦੀ ਕੁਹਾੜੀ ਤਿੱਖੀ ਕਰਦਾ।
ਤੂੰ ਆਪਣੀ ਕੁਹਾੜੀ ਕਦੋਂ ਤਿੱਖੀ ਕਰੀ ਸੀ? ਉਹ ਕਹਿੰਦਾ, ਜੀ ਮੈਨੂੰ ਨਹੀਂ ਯਾਦ ਹੈਗਾ। ਕਹਿੰਦਾ, ਬਸ ਇਹੀ ਫਰਕ ਹੈ। ਆਪਦੇ ਗਿਆਨ ਦੀ ਕੁਹਾੜੀ ਨੂੰ ਵੀ ਤਿੱਖੀ ਕਰਦਾ ਰਹਿਣਾ ਪਊਗਾ ਸਾਨੂੰ ਕਿਤਾਬਾਂ ਨਾਲ। ਤਾਂ ਗੱਲ ਸਾਰੀ ਨੌਲੇਜ ਤੇ ਹੀ ਖੜੀ ਹੈ। ਜੇ ਅੱਗੇ ਵਧਣਾ ਹੈ, ਕਿਤਾਬਾਂ ਪੜ੍ਹਨੀਆਂ ਪੈਣਗੀਆਂ, ਮੋਟੀਵੇਸ਼ਨ ਕਿਤਾਬਾਂ ਦੀ ਸਹਾਰੇ ਦੀ ਲੋੜ ਹੈ ਤਾਂ ਪੜ੍ਹੀ ਜਾ ਸਕਦੀਆਂ ਨੇ। ਜੇਕਰ ਇਦਾਂ ਦੀ ਸਟੋਰੀ ਮੋਟੀਵੇਸ਼ਨ ਕਿਤਾਬਾਂ 'ਚ ਹੈਗੀ ਹੈ, ਤਾਂ ਮੋਟੀਵੇਸ਼ਨ ਕਿਤਾਬ 'ਚ ਮੈਂ ਪੜ੍ਹੀ ਹੋਈ ਹੈ, ਤੁਸੀਂ ਜਿੱਤ ਸਕਦੇ ਹੋ ਕਿਤਾਬ 'ਚੋਂ। ਤਾਂ ਫਿਰ ਇਹ ਮੋਟੀਵੇਸ਼ਨ ਤੋਂ ਕੀ ਤੁਹਾਨੂੰ ਲੱਗਦਾ ਵੀ ਇਹ ਕੋਈ ਸਿੱਖਣ ਵਾਲੀ ਚੀਜ਼ ਨਹੀਂ ਹੈਗੀ? ਧੱਕਾ ਬੰਦੇ ਨੂੰ ਮੋਟੀਵੇਟ ਦੇਖੋ ਕਿਤਾਬ ਕਰਦੀ ਹੈ ਤੇ ਕਿਤਾਬ ਇਨਸਾਨ ਲਿਖਦਾ ਹੈ। ਉਹ ਵਾਕਿਆ ਜਿਹੜੇ ਵਾਪਰੇ ਹੁੰਦੇ ਆ, ਉਹ ਜ਼ਿੰਦਗੀ ਤੋਂ ਹੀ ਵਾਪਰੇ ਹੁੰਦੇ ਆ, ਤਾਂ ਉਸੇ ਚੀਜ਼ ਨੂੰ ਬੰਦਾ ਕਿਤਾਬ ਦਾ ਰੂਪ ਦੇ ਦਿੰਦਾ ਹੈ।
ਪਰ ਜੱਗੀ ਯਾਰ, ਮੇਰਾ ਹੁਣ ਇੱਥੇ ਉਹੀ ਸਵਾਲ ਆ ਵੀ ਠੀਕ ਆ ਵੀ ਤੁਸੀਂ ਗੱਲ ਕਹੀ, ਪਰ ਹੁਣ ਜਿਵੇਂ ਕਿਤਾਬ ਦਾ ਨਾਮ ਵੀ ਤੁਸੀਂ ਜਿੱਤ ਸਕਦੇ ਹੋ, ਪਰ ਇਹ ਜਿੱਤਣਾ ਹੀ ਕਿਉਂ ਆ? ਵੀ ਕਿਸੇ ਨੂੰ ਹਰਾਉਣਾ ਤੇ ਆਪ ਜਿੱਤਣਾ, ਇਹ ਜਿੱਤ ਹਾਰ ਹੀ ਕਿਉਂ ਆਪਾਂ ਇਸ ਚੀਜ਼ ਦੀ ਕਿਉਂ ਆ? ਹਾਲਾਂਕਿ ਮੈਨੂੰ ਲੱਗਦਾ ਜ਼ਿੰਦਗੀ ਜਿਉਣ ਦਾ ਆਧਾਰ ਹੀ ਬਸ ਜਿਉਣਾ, ਸੋਹਣਾ ਜਿਉਣਾ, ਸਬਰ ਸੰਤੋਖ ਨਾਲ ਜਿਉਣਾ। ਜਿੰਨਾ ਜ਼ਰੂਰੀ ਥੋੜੀ ਆ ਵੀ ਆਪਾਂ ਜ਼ਿੰਦਗੀ ਜਿਉਣ ਦਾ ਆਧਾਰ ਹੀ ਤਰੱਕੀ ਆ। ਉਹ ਵੀ ਜਿਉ ਰਿਹਾ ਜਿਹੜਾ ਬੰਦਾ ਸਧਾਰਨ ਸਬਰ ਸੰਤੋਖ ਨਾਲ ਰੋਟੀ ਜੋ ਰੁੱਝੇ ਬੰਦਾ ਰੋਟੀ ਵੀ ਕਮਾ ਰਿਹਾ, ਸੋਹਣਾ ਪਰਿਵਾਰ ਆ ਉਹਦਾ, ਪਰਿਵਾਰ ਨਾਲ ਸਬਰ ਸੰਤੋਖ ਨਾਲ ਰਹਿ ਰਿਹਾ, ਉਹ ਵੀ ਠੀਕ ਆ। ਤੇ ਜਿੱਤ ਤੁਹਾਡੀ ਮਤਲਬ ਜਿੱਤਣਾ ਹੀ ਕਿਉਂ ਆ, ਜਿੱਤਣਾ ਹੀ ਕਿਉਂ ਆਪਣੀ ਤਰੱਕੀ ਦਾ ਆਧਾਰ ਬਣ ਗਿਆ? ਇਹ ਕਿੱਥੋਂ ਆਇਆ ਸ਼ਬਦ ਵੀ ਜਿੱਤਣਾ ਹੀ ਆਪਾਂ?
ਜਿੱਤਣ ਦੀ ਨਹੀਂ ਗੱਲ ਹੈ।
ਕੀ ਐਂ ਤਾਂ ਨਹੀਂ ਲੱਗ ਰਿਹਾ ਵੀ ਆਪਾਂ ਜਿੱਤਣਾ ਔਰ ਹਰਾਉਣਾ ਗਾ? ਕਿਹਨੂੰ ਹਰਾਉਣਾ ਫਿਰ ਆਪਾਂ?
ਹਰਾਉਣ ਦੀ ਤਾਂ ਗੱਲ ਹੈ ਹੀ ਨਹੀਂ ਗੀ ਖੈਰ।
ਹਾਂ, ਇੱਕ
ਉਹ ਮੋਟੀਵੇਸ਼ਨ ਜਿਹੜੀ ਕਿਤਾਬਾਂ ਹੁੰਦੀਆਂ ਨੇ ਵੀ ਉਹਦੇ 'ਚ ਖੁਦ ਨਾਲ ਗੱਲ ਕਰਨ ਲਈ ਤੁਹਾਨੂੰ ਮੋਟੀਵੇਟ ਕਰਦੀਆਂ ਨੇ ਉਹ ਕਿ ਤੁਸੀਂ ਜਿੱਤ ਸਕਦੇ ਹੋ, ਮਤਲਬ ਕਿ ਖੁਦ ਨੂੰ ਕਹਿ ਰਿਹਾ ਉਹ ਵੀ you can win. ਤੁਸੀਂ ਜਿਹੜਾ ਆਪਾਂ ਜ਼ਿੰਦਗੀ ਨੂੰ ਬਹੁਤ ਵੱਡਾ ਬਣਾ ਲਿਆ ਵੀ ਯਾਰ ਮੈਥੋਂ ਨਹੀਂ ਹੁੰਦਾ, ਉਹ ਕਿਤਾਬਾਂ ਮੋਟੀਵੇਟ ਕਰਦੀਆਂ ਨੇ ਵੀ ਤੁਸੀਂ ਕਰ ਸਕਦੇ ਹੋ ਇਹ ਚੀਜ਼ ਨੂੰ, ਤਾਂ ਉਹ ਚੀਜ਼ ਦੀ ਗੱਲ ਕਰਦਾ। ਹਰਾਉਣ ਦੀ ਤਾਂ ਇੱਥੇ ਨਹੀਂ ਹੈਗੀ। ਮੋਟੀਵੇਸ਼ਨ ਜਿਹੜੀ ਕਿਤਾਬਾਂ ਬਹੁਤੀਆਂ ਹੈਗੀਆਂ ਹੋ ਸਕਦੀਆਂ ਨੇ ਵੀ ਜਿਹਦੇ 'ਚ ਸੈਲਫਿਸ਼ ਬਣਾਇਆ ਜਾਂਦਾ, ਬਟ ਉਹ ਤਾਂ ਬੰਦੇ ਤੇ ਵੀ ਡਿਪੈਂਡ ਹੈ ਨਾ।
ਪਰ ਪਰ ਮੇਰਾ ਇੱਥੇ ਸਵਾਲ ਆ, ਮੈਂ ਤੁਹਾਡੀ ਗੱਲ ਟੋਕਦਾ ਵੀ ਤੁਸੀਂ ਦੇਖੋ ਹੁਣ ਤੁਸੀਂ ਉਹ ਜਿੱਤ ਤੁਹਾਡੀ ਕਿਤਾਬ ਦੇ ਵਿੱਚ ਇੱਕ ਬੰਦਾ ਉਦਾਹਰਨ ਦੇ ਰਿਹਾ ਲੱਕੜਹਾਰੇ ਦੀ, ਜਿਹੜੇ ਨੇ ਕਿ ਇਹ ਦੱਸਿਆ ਵੀ ਮੈਂ ਜੇ ਕਾਮਯਾਬ ਹਾਂ, ਜੇ ਮੈਂ ਵੱਧ ਪੈਸੇ ਕਮਾਉਣਾ ਜਾਂ ਵੱਧ ਮੈਂ ਤਰੱਕੀ ਕੀਤੀ ਆ, ਤਾਂ ਉਹਦੇ ਲਈ ਉਹਨੇ ਆਪਦਾ ਤਜਰਬਾ ਸਾਂਝਾ ਕੀਤਾ।
ਜਿੱਦਾਂ ਕਿ ਸੋਸ਼ਲ ਮੀਡੀਆ ਤੇ ਤੇ ਉਹ ਸਿੱਖਿਆ ਉਹਨੇ।
ਉਹ ਉਹਦਾ ਤਜਰਬਾ, ਲੱਕੜਹਾਰੇ ਦਾ ਤਜਰਬਾ, ਇੱਕ ਲੱਕੜਹਾਰੇ ਦਾ ਤਜਰਬਾ, ਔਰ ਉਹਨੇ ਆਪਦੇ ਤਜਰਬੇ ਚੋਂ ਇਹ ਚੀਜ਼ ਸਿੱਖੀ ਆ ਕਿ ਸਾਹ ਲੈਣ ਵੇਲੇ ਕੁਹਾੜੀ ਤਿੱਖੀ ਕਰਨੀ ਪੈਂਦੀ ਆ, ਭਾਵੇਂ ਗਿਆਨ ਦੀ ਆ, ਭਾਵੇਂ ਤੁਸੀਂ ਆਪਦੇ ਜਿਹੜੇ ਚੀਜ਼ਾਂ ਵਰਤਦੇ ਆ ਉਹਨੂੰ। ਤਾਂ ਮੇਰਾ ਮੰਨਣਾ ਇਹ ਆ ਵੀ ਤੁਸੀਂ ਤਜਰਬਾ ਕਰੋ, ਜੇ ਤੁਸੀਂ ਤਜਰਬੇ ਚੋਂ ਸਿੱਖੋਗੇ ਤਾਂ ਬਿਹਤਰ ਆ। ਜੇ ਤੁਸੀਂ ਬਣਿਆ ਬਣਾਇਆ ਮੋਟੀਵੇਟ ਲਓਗੇ, ਬਣੀ ਬਣਾਈ ਕਹਾਣੀ ਲਓਗੇ, ਬਣਿਆ ਬਣਾਇਆ ਸਿੱਖੋਗੇ, ਉਹ ਠੀਕ ਆ ਗੱਲ?
ਐਦਾਂ ਕੁਝ ਨਹੀਂ ਹੁੰਦਾ ਹੈਗਾ ਵੈਸੇ। ਸਮਾਜ 'ਚ ਜਦੋਂ ਬੰਦਾ ਵਿਚਰਦਾ ਹੈਗਾ, ਉਹ ਸਾਰਾ ਕੁਝ ਕਿਸੇ ਨੇ ਕਿਤੇ ਨਾ ਕਿਤੋਂ ਸਿੱਖਿਆ ਹੀ ਹੁੰਦਾ ਹੈਗਾ। ਤੇ ਉਹ ਗਿਆਨ ਜਿਹੜਾ ਹੈਗਾ, ਜਿਵੇਂ ਆਪਾਂ ਕਹਿ ਲਈਏ ਵੀ ਆਪਾਂ ਗਿਆਨੀ ਬਣ ਕੇ ਖੋਜੀ ਨਹੀਂ ਬਣੇ, ਉਹ ਠੀਕ ਹੈ, ਬਟ ਕਿਸੇ ਨੇ ਕੋਈ ਪਹਿਲ ਤਾਂ ਕਰਦਾ ਹੀ ਨਾ ਕਿ ਵੀ ਮਤਲਬ ਕਿ ਇੱਥੋਂ ਸਿੱਖਣਾ ਸ਼ੁਰੂ ਕਰਦਾ ਹੈਗਾ।
ਪਰ ਓਸ਼ੋ ਦੀ ਇੱਕ ਕਹਾਣੀ ਮੈਂ ਤੁਹਾਨੂੰ, ਮੈਂ ਵੀ ਸੁਣਾਉਣਾ ਕਹਾਣੀ। ਹੁਣ ਓਸ਼ੋ ਕੀ ਕਹਿੰਦਾ ਵੀ ਇੱਕ ਵਾਰੀ ਕੀ ਆ ਵੀ ਮੁੱਲਾ ਨਸਰੁਦੀਨ ਆ, ਉਹ ਮੁੱਲਾ ਨਸਰੁੱਦੀਨ ਮੱਛੀਆਂ ਫੜਨ ਚਲਾ ਜਾਂਦਾ। ਮੱਛੀਆਂ ਫੜਨ ਚਲਾ ਜਾਂਦਾ ਤਾਂ ਪਰ ਉੱਥੇ ਉਹਨਾਂ ਨੇ ਇੱਕ ਬੋਰਡ ਲੱਗਿਆ ਹੋਇਆ ਵੀ ਜਿੱਥੇ ਲਿਖਿਆ ਵੀ ਮੱਛੀ ਫੜਨਾ ਗੁਨਾਹ, ਵੀ ਮੱਛੀ ਨਹੀਂ ਫੜਨਾ ਇੱਥੇ। ਪਰ ਉਹ ਫੇਰ ਵੀ ਫੜਨ ਲੱਗ ਜਾਂਦਾ। ਪਰ ਉੱਥੇ ਸੈਨਿਕ ਆ ਜਾਂਦੇ ਨੇ ਰਾਜੇ ਦੇ, ਉਹ ਉਹਨੂੰ ਮੁੱਲਾ ਨਸਰੁੱਦੀਨ ਨੂੰ ਕਹਿੰਦੇ ਵੀ ਤੂੰ ਇਹ ਪੜ੍ਹਿਆ ਨਹੀਂ ਲਿਖਿਆ ਵੀ ਮੱਛੀ ਫੜਨਾ ਇੱਥੇ ਵੀ ਨਹੀਂ ਅਲਾਉ ਨਹੀਂਗਾ। ਚਲੋ ਜੀ, ਉਹ ਕਹਿੰਦਾ ਫਿਰ ਵੀ ਉਹ ਕਹਿੰਦਾ ਵੀ ਠੀਕ ਹੈ, ਕੋਈ ਨਹੀਂ, ਮੈਂ ਚਲਾ ਜਾਂਦਾ। ਸੈਨਿਕ ਚਲੇ ਜਾਂਦੇ, ਫੇਰ ਆ ਜਾਂਦੇ ਆ, ਪਰ ਮੁੱਲਾ ਨਸਰੁੱਦੀਨ ਨਹੀਂ ਹਟਦਾ, ਉੱਥੇ ਬੈਠਾ। ਉਹ ਹੁਣ ਸੈਨਿਕ ਨੂੰ ਫੜ ਕੇ ਕਹਿੰਦੇ ਵੀ ਤੈਨੂੰ ਅਸੀਂ ਕਿੰਨੇ ਵਾਰੀ ਕਹਿ ਚੁੱਕੇ ਹਾਂ ਵੀ ਤੂੰ ਮੱਛੀ ਫੜਨਾ ਇੱਥੇ ਗੁਨਾਹ। ਉਹ ਕਹਿੰਦਾ ਵੀ ਮੈਂ ਮੱਛੀ ਨਹੀਂ ਫੜ ਰਿਹਾ, ਅਸਲ ਦੇ ਵਿੱਚ ਮੈਂ ਇਹਨਾਂ ਨੂੰ ਦੱਸ ਰਿਹਾ ਵੀ ਤੁਸੀਂ ਸਮੁੰਦਰ ਦੇ ਵਿੱਚ ਰਹਿਣਾ ਕਿਵੇਂ ਆ, ਸਮੁੰਦਰ ਦੇ ਵਿੱਚ ਤੈਰਨਾ ਕਿਵੇਂ ਆ। ਤੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਜਿਹੜੀਆਂ ਮੋਟੀਵੇਸ਼ਨ ਕਿਤਾਬਾਂ ਉਹ ਤੁਹਾਡੀ ਧਰਤੀ ਦੇ ਵਿੱਚ ਤੁਹਾਨੂੰ ਹੀ ਦੱਸ ਰਹੀਆਂ ਵੀ ਤੁਸੀਂ ਐਂ ਰਹਿਣਾ। ਹਾਲਾਂਕਿ ਤੁਹਾਨੂੰ ਬਿਹਤਰੀ, ਹਰ ਇੱਕ ਇਨਸਾਨ ਨੂੰ ਬਿਹਤਰ ਮੈਨੂੰ ਲੱਗਦਾ ਪਤਾ ਲੱਗ ਜਾਂਦਾ ਆਪਦੇ ਤਜਰਬਿਆਂ ਤੋਂ ਕਿ ਵੀ ਮੈਂ ਏਦਾਂ ਰਹਿਣਾ ਤੇ ਮੈਂ ਏਦਾਂ। ਜੇ ਹੁਣ ਆਪਾਂ ਨੂੰ ਇਹ ਦੱਸਿਆ ਜਾਊਗਾ ਵੀ ਭਾਈ ਐਵੇਂ ਨਹੀਂ ਆ, ਐਵੇਂ ਹੱਥ ਮਿਲਾਉਣਾ, ਐਵੇਂ ਹੱਸਣਾ, ਐਵੇਂ ਖਾਣਾ ਔਰ ਐਵੇਂ ਰਹਿਣਾ, ਐਵੇਂ ਸੌਣਾ, ਐਵੇਂ ਬੋਲਣਾ, ਤਾਂ ਉਹ ਮੈਨੂੰ ਨਹੀਂ ਲੱਗਦਾ ਵੀ ਕਿਤੋਂ ਗੱਲ ਆ।
ਨਹੀਂ, motivational ਕਿਤਾਬਾਂ ਸਾਰੀਆਂ ਏਦਾਂ ਦੀਆਂ ਨਹੀਂ ਹੈਗੀਆਂ ਵੀ ਆਪਾਂ ਕਹੀਏ ਵੀ ਏਦਾਂ ਦੀਆਂ ਨੇ ਹੈਗੀਆਂ, ਸਾਰੀਆਂ ਨਹੀਂ ਹੈਗੀਆਂ।
ਕਿਤੇ ਤੁਹਾਡੇ ਕਿਤੇ ਤਜਰਬੇ ਚ ਹੁਣ ਅਮੀਰੀ ਦੀ ਅਮੀਰੀ ਦੀ ਚਾਬੀ, ਸਫਲਤਾ ਦੇ ਗੁਣ, ਜਿੱਤ ਤੁਹਾਡੀ, ਹੈਨਾ, ਇਹ ਸਾਰੀਆਂ ਕਿਤਾਬਾਂ ਇਹੀ ਇਸੇ ਮੋਟੀਵੇਸ਼ਨ ਕਿਤਾਬਾਂ ਦੀ ਤਾਂ ਆਪਾਂ ਗੱਲ ਕਰ ਰਹੇ ਹਾਂ ਨਾ।
ਉਹ ਚੋਣ ਤਾਂ ਤੁਸੀਂ ਕਰਨੀ ਪਊਗੀ ਨਾ। ਨਹੀਂ, ਸਾਰੀ ਚੀਜ਼ਾਂ ਏਦਾਂ ਨਹੀਂ
ਜੇ ਫਿਰ ਆਪਾਂ ਇਸ ਮਸਲੇ ਜੇ ਆਪਾਂ ਇਸ ਮਸਲੇ 'ਚ ਪਈਏ ਵੀ ਪਹਿਲਾਂ ਆਪਾਂ ਦੇਖੀਏ ਵੀ ਮੋਟੀਵੇਸ਼ਨ ਕਿਤਾਬਾਂ ਕਿਹੜੀਆਂ ਚੰਗੀਆਂ ਨੇ ਤੇ ਕਿਹੜੀਆਂ ਮਾੜੀਆਂ ਨੇ, ਫਿਰ ਤਾਂ ਇੱਕ ਪਾਠਕ ਜੱਗੀ ਘੱਟੋ ਘੱਟ ਮੈਨੂੰ ਲੱਗਦਾ ਵੀ ਮੋਟੀਵੇਸ਼ਨ ਨਾ ਵਾਲੀਆਂ ਤਾਂ 20 ਤੋਂ 50 ਕਿਤਾਬਾਂ ਮੋਟੀਵੇਸ਼ਨ ਹੋਣਗੀਆਂ। ਪਹਿਲਾਂ ਉਹ 50 ਕਿਤਾਬਾਂ ਖਰੀਦੂਗਾ, ਫਿਰ ਉਹਨਾਂ ਨੂੰ ਪੜ੍ਹੂਗਾ, ਫਿਰ ਦੇਖੋ ਵੀ ਕਿਹੜੀ ਕੰਮ ਦੀ ਹੈ, ਕਿਹੜੀ ਨਹੀਂ ਹੈ।
ਦੇਖੋ, ਪੜ੍ਹਨਾ ਤੇ ਪਊਗਾ ਹੀ, ਐ ਨਹੀਂ ਹੈਗਾ ਬੰਦੇ ਨੂੰ ਸਿੱਖਣਾ ਤਾਂ ਪਊਗਾ ਹੀ ਜੇਕਰ ਅੱਗੇ ਵਧਣਾ ਹੈਗਾ ਵੀ।
ਸਮਾਂ ਬਹੁਤ ਲੱਗ ਪਰ ਮੇਰਾ ਮਨ
ਸਬਰ ਸੰਤੋਖ ਦੀ ਗੱਲ ਹੈ ਤਾਂ ਫਿਰ ਤਾਂ ਬੰਦਾ ਭਾਵੇਂ ਜਿੱਥੇ ਜੰਗਲਾਂ 'ਚ ਵੀ ਬੈਠੇ ਹੈ, ਬਟ ਇੱਕ ਜੇਕਰ ਪਰਿਵਾਰ ਜਿਹਨੇ ਪਾਲਣਾ, ਇੱਛਾਵਾਂ ਹੁੰਦੀਆਂ ਨੇ, ਇੱਛਾਵਾਂ ਨੂੰ ਮਾਰਨਾ ਵੀ ਨਹੀਂ ਚਾਹੀਦਾ। ਜੇਕਰ ਇੱਛਾਵਾਂ ਮਰਦੀਆਂ ਨੇ ਤਾਂ ਮੈਨੂੰ ਲੱਗਦਾ ਬੰਦਾ ਅੱਗੇ ਨਹੀਂ ਵਧਣਾ ਚਾਹੁੰਦਾ।
ਨਹੀਂ, ਇੱਛਾਵਾਂ ਪੈਦਾ ਹੀ ਕਿਉਂ ਹੁੰਦੀਆਂ? ਮਸਲਾ ਤਾਂ ਇਹ ਹੈ ਨਾ ਵੀ ਆਪਾਂ ਨੂੰ ਇਹ ਪੈਦਾ ਕਿਉਂ ਵੀ ਜਿੱਤਣਾ ਹੀ ਜਿੱਤਣਾ।
ਪੈਦਾ ਕਰਨੀਆਂ ਚਾਹੀਦੀਆਂ ਨੇ, ਬਿਲਕੁਲ ਜਿੱਤਣਾ ਚਾਹੀਦਾ, ਬੰਦੇ ਦਾ ਨੇਚਰ ਹੈ ਵੀ ਹਾਂ, ਜੇਕਰ ਸਾਨੂੰ ਲੱਗਦਾ ਵੀ ਹਾਰਨਾ ਜਿੱਤਣਾ, ਫਿਰ ਤਾਂ ਦੁਨੀਆ ਰੁਕ ਜੂਗੀ।
ਕਿਉਂ ਦੁਨੀਆ ਰੁਕ ਜੂਗੀ ਯਾਰ? ਇਹ ਦੁਨੀਆ ਰੁਕਣ ਵਾਲੀ ਤਾਂ ਕੋਈ ਗੱਲ ਨਹੀਂ।
ਨਹੀਂ, ਬਿਲਕੁਲ ਹੋ ਸਕਦਾ।
ਧਰਤੀ ਨੇ ਨੇਚਰ ਨੇ ਤਾਂ ਚੱਲਦੇ ਹੀ ਰਹਿਣਾ ਨਾ, ਕੁਦਰਤ ਨੇ ਤਾਂ ਚੱਲਦੇ ਹੀ
ਜੇ ਸਾਨੂੰ ਸਿਖਾਇਆ ਨਹੀਂ ਜਾਊਗਾ। ਨੇਚਰ ਠੀਕ ਹੈ, ਫਿਰ ਤਾਂ ਜਾਨਵਰ ਜੀ ਰਹੇ ਉਹਦਾ ਜੀ ਲਓ।
ਬਿਲਕੁਲ ਜਿਉਂ ਰਹੇ ਆ।
ਫਿਰ ਉਹਦਾ ਜੀ ਲੈਣਾ ਚਾਹੀਦਾ, ਘਾਹ ਫੂਸ ਪੱਤੀਆਂ ਖਾਂਦੇ ਸੀ, ਉਹ ਖਾ ਲੈਣੀ ਚਾਹੀਦੀ ਹੈ।
ਘਾਹ ਫੂਸ ਪੱਤੇ, ਆਪਾਂ ਸਾਗ ਖਾਂਦੇ ਆ, ਇਹਦੀ ਕੋਈ ਗੱਲ ਨਹੀਂ ਏਦਾਂ ਦੀ।
ਨਹੀਂ, ਬੰਦੇ ਦੀ ਇੱਛਾਵਾਂ ਹੁੰਦੀਆਂ ਨੇ, ਸੋ ਉਹ ਇੱਛਾਵਾਂ ਜਿਉਂਦੀਆਂ ਰਹਿਣ।
ਫਲ ਫਰੂਟ ਵੀ ਖਾਂਦੇ ਆ।
ਤੇ ਮੈਨੂੰ ਲੱਗਦਾ ਮੋਟੀਵੇਸ਼ਨ ਕਿਤਾਬਾਂ ਦਾ ਵੀ ਉਦਾਂ ਹੀ ਹੈ ਵੀ ਵਿਸ਼ਾ ਥੋੜਾ ਜਿਹਾ ਭਟਕ ਜਾਂਦਾ ਹੈ ਕਿਤੇ ਨਾ ਕਿਤੇ, ਮੈਨੂੰ ਲੱਗਦਾ।
ਨਹੀਂ ਨਹੀਂ, ਪਰ ਦੇਖ, ਇੱਕ ਤਾਂ ਹੋ ਗਈਆਂ ਜਿਵੇਂ ਕਿ ਅਕਸਰ ਕਿਹਾ ਜਾਂਦਾ ਵੀ ਦੇਖੋ ਇੱਛਾਵਾਂ ਜਿਹੜੀਆਂ ਹੁੰਦੀਆਂ ਉਹ ਪੂਰੀਆਂ ਨਹੀਂ ਹੋ ਸਕਦੀਆਂ। ਹਾਂ, ਤੁਹਾਡੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਨੇ, ਇੱਛਾਵਾਂ ਤਾਂ ਰਾਜੇ ਮਹਾਰਾਜਿਆਂ ਦੀਆਂ ਵੀ ਰਹਿ ਜਾਂਦੀਆਂ ਨੇ।
ਕਰੋ ਫਿਰ ਪੂਰੀਆਂ, ਉਹਨੂੰ ਕਰਨ ਵਾਸਤੇ ਪੂਰੀਆਂ ਕਿਤੇ ਤੇ ਜੇ ਆਪਾਂ ਕਹੀਏ ਵੀ ਹਾਂ ਡੇਗ ਦੋ ਪਾਣੀ 'ਚ ਕਿਸੇ ਨੂੰ, ਉਹਨੂੰ ਕਹਿ ਦੋ ਵੀ ਹੱਥ ਪੈਰ ਤਾਂ ਮਾਰਨੇ ਪੈਣੇ ਜੇ ਬਚਣਾ ਹੈਗਾ, ਇਹ ਤਾਂ ਉਦਾਂ ਹੀ ਹੈ। ਵੀ
ਹਾਂ, ਪਰ ਜੇ ਮੋਟੀਵੇਸ਼ਨ ਕਿਤਾਬ ਉਹਨੂੰ ਕਹੂਗੀ ਵੀ ਦੇਖ ਏਦਾਂ ਵੀ ਤੂੰ ਏਦਾਂ ਤੈਰ
ਹੈ, ਉਹ ਬੰਦੇ ਤੇ ਡਿਪੈਂਡ ਹੈ। ਗੁਰੂ ਗ੍ਰੰਥ ਸਾਹਿਬ ਦੀ ਉਦਾਹਰਨ ਲੈ ਲਿਓ, ਗੁਰੂ ਅੱਖਰ ਗਿਆਨ ਆ ਉਹਦੇ 'ਚ।
ਕੀ ਲੱਗਦਾ?
ਗੁਰੂ ਗ੍ਰੰਥ ਸਾਹਿਬ 'ਚ ਤਾਂ ਬਹੁਤ ਕੁਝ ਆ।
ਬਹੁਤ ਕੁਝ ਹੈ ਨਾ।
ਦੇਖ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆਪਾਂ ਕਿਸੇ ਨਾਲ ਤੁਲਨਾ ਨਹੀਂ ਕਰ ਸਕਦੇ।
ਉਹ ਕੰਪੈਰੀਜ਼ਨ ਕੰਪੈਰੀਜ਼ਨ ਨਹੀਂ ਹੈਗਾ ਉਹ। ਉਹਦੇ 'ਚ ਗੱਲ ਮੈਂ ਕਰ ਰਿਹਾ ਵੀ ਅੱਖਰ ਗਿਆਨ ਦੀ। ਅੱਖਰ ਗਿਆਨ ਕਿਤੋਂ ਵੀ ਲਿਆ ਜਾ ਸਕਦਾ ਹੈਗਾ, ਮੋਟੀਵੇਸ਼ਨਲ ਕਿਤਾਬਾਂ 'ਚ ਵੀ ਪਿਆ ਗਾ। ਉਹ ਡਿਪੈਂਡ ਕਰਦਾ ਹੈ। ਉਵੇਂ ਗੱਲ ਕਿ ਕਿਸੇ ਨੂੰ ਟੀਚਰ ਦਾ ਥੱਪੜ ਥੱਪੜ ਲੱਗ ਜਾਂਦਾ ਹੈ, ਕਿਸੇ ਨੂੰ ਥਾਪੜਾ ਲੱਗ ਜਾਂਦੀ ਹੈ।
ਜੱਗੀ, ਥੱਪੜ ਪੈਣਾ ਔਰ ਤਜਰਬਾ ਲੈਣਾ, ਉਹ ਇੱਕ ਉਹਨੂੰ ਆਪਾਂ ਪ੍ਰੈਕਟੀਕਲ ਕਵਾਂਗੇ, ਉਹ ਇੱਕ ਪ੍ਰੈਕਟੀਕਲ ਹੋ ਰਹੀ ਆ।
ਤੇ ਉਹ
ਪਰ ਜਿਹੜੀ ਮੋਟੀਵੇਸ਼ਨ ਆ, ਉਹ ਸਾਨੂੰ ਕਿਹਾ ਜਾਂਦਾ, ਉਹ ਬੰਦਿਆਂ ਲੋਕਾਂ ਨੂੰ ਪੜ੍ਹਾਇਆ ਜਾਂਦਾ ਵੀ ਤੁਸੀਂ ਐਦਾਂ ਕਰੋਗੇ ਤਾਂ ਐਦਾਂ ਹੋਊਗਾ, ਜੇ ਤੁਸੀਂ
motivational ਕਿਤਾਬਾਂ ਤੁਸੀਂ ਅਮੀਰੀ ਦੀ ਚਾਬੀ ਹੈ, ਉਹਦੇ 'ਚ ਕਿਉਂ ਨਹੀਂ?
ਅਮੀਰੀ ਦੀ ਚਾਬੀ ਦੇ ਵਿੱਚ ਇਹ ਦੱਸਿਆ ਜਾਊਗਾ। ਹੁਣ ਜਿਵੇਂ ਉਹ ਸ਼ਕਤੀ ਦੇ 48 ਨਿਯਮ ਆ, ਉਹਦੇ ਚ ਇਹ ਦੱਸਿਆ ਗਿਆ ਵੀ ਤੁਸੀਂ ਆਪਣੇ ਦੁਸ਼ਮਣ ਪੈਦਾ ਕਰੋ। ਉਹਦਾ ਇੱਕ ਨਿਯਮ ਇਹ ਵੀ ਆ ਵੀ ਤੁਹਾਡੇ ਦੁਸ਼ਮਣ ਹੋਣੇ ਚਾਹੀਦੇ ਆ।
ਉਹ ਹੈ, ਠੀਕ ਹੈ, ਮੈਂ ਕਹਿ ਰਿਹਾ ਵੀ ਉਹ ਤਾਂ ਮੈਂ ਗੱਲ ਪਹਿਲਾਂ ਹੀ ਕਹਿ ਚੁੱਕਿਆ ਕਿ ਸਾਰੀਆਂ ਕਿਤਾਬਾਂ ਨਹੀਂ ਏਦਾਂ ਹੈਗੀਆਂ।
ਨਹੀਂ, ਆਪਾਂ ਮੋਟੀਵੇਸ਼ਨ ਦੀ ਬਜਾਏ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਮੋਟੀਵੇਸ਼ਨ ਕਿਤਾਬਾਂ ਪੜ੍ਹਨ ਦੀ ਬਜਾਏ ਆਪਾਂ ਸਾਹਿਤ ਦੀਆਂ ਜਿਹੜੀਆਂ ਕਿਤਾਬਾਂ ਨੇ, ਜਿਹੜੀਆਂ ਤੁਹਾਨੂੰ ਇੱਕ ਚੁਗਿਰਦੇ ਵਿੱਚ ਖੜਾ ਕਰਨਗੀਆਂ।
ਠੀਕ ਹੈ, ਹਰੇਕ ਤਰ੍ਹਾਂ ਦਾ ਮਨੁੱਖ ਪਿਆ ਹੈਗਾ ਵੀ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ। ਠੀਕ ਹੈ, ਜੇਕਰ ਬੁਖਾਰ ਹੋਇਆ ਤਾਂ ਡਾਕਟਰ ਉਦਾਂ ਦੀ ਦਵਾਈ ਦਊਗਾ। ਜਿੱਦਾਂ ਦੀ ਬੰਦੇ ਨੂੰ ਲੋੜ ਹੈ ਤਾਂ ਉਦਾਂ ਦਾ ਹੀ ਪੜ੍ਹਨਾ ਪਸੰਦ ਕਰੂਗਾ। ਜੇਕਰ ਯਾਰ ਕੋਈ ਬੰਦਾ ਮੇਰੇ ਕੋਲ, ਇੱਕ ਇਹ ਸੱਚੀ ਘਟਨਾ ਹੈਗੀ, ਮੁੰਡਾ ਸੀ ਮੇਰੇ ਕੋਲੇ ਆਉਂਦਾ, ਮੇਰੇ ਪਿੰਡਾਂ ਵੱਲ ਦਾ ਗਾ। ਯਕੀਨ ਮੰਨਿਓ ਕਿ ਉਹਦਾ ਮੈਂ ਕਦੇ ਉਹਦਾ ਬਣਾਉਂਗਾ ਵੀਡੀਓ। ਉਹ ਮੈਂ ਉਹਨੂੰ ਕਿਹਾ ਸੀ ਵੀ ਹਾਂ, ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰੋ। ਉਹਦਾ ਦਿਲ ਇੰਨਾ ਕੰਮ ਨਹੀਂ ਕਰਦਾ ਸੀਗਾ। ਤੇ ਉਹਨੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਮੋਟੀਵੇਸ਼ਨਲ ਵੀ ਪੜ੍ਹੀਆਂ ਉਹਨੇ, ਨਾਵਲ ਵੀ ਪੜ੍ਹੇ, ਕਹਾਣੀਆਂ ਵੀ ਪੜ੍ਹੀਆਂ। ਕਹਿੰਦਾ ਬਾਈ ਹੁਣ ਮੈਂ ਖੇਤਾਂ 'ਚ ਕੰਮ ਕਰਦਾ। ਤੇ ਇਹ ਗੱਲ ਵੀ ਹੈਗੀ ਹੈ ਕਿ ਉਹਨੂੰ ਇੱਕ ਮੁੰਡਾ ਹੱਥ ਫੜ ਕੇ ਅੰਦਰ ਲੈ ਕੇ ਆਏ ਸੀਗਾ। ਤੇ ਉਹਨੇ ਉਹ ਮੋਟੀਵੇਸ਼ਨ ਕਿਤਾਬਾਂ ਵੀ ਪੜ੍ਹੀਆਂ, ਉਹਨੇ ਸਾਰੇ ਤਰ੍ਹਾਂ ਦੀ ਪੜ੍ਹੀਆਂ। ਸੋ ਪੜ੍ਹਨਾ ਵੀ ਇੰਨਾ ਜ਼ਰੂਰੀ ਹੈ। ਗੱਲ ਕੀ ਹੈ ਕਿ ਵੀ ਸਿੱਖਿਆ ਕਿਤੋਂ ਵੀ ਜਾ ਸਕਦਾ ਹੈਗਾ। ਉਹ ਕਹਿੰਦਾ ਵੀ ਮੇਰੀ ਕਿਸੇ ਨਾਲ ਗੱਲ ਹੀ ਨਹੀਂ ਹੁੰਦੀ
ਇਹ ਤਾਂ ਵਿਸ਼ਾ ਹੀ ਇਹ ਤਾਂ ਐਵੇਂ ਆ ਨਾ ਵੀ ਦੇਖ, ਮੈਂ ਇਹ ਤਾਂ ਗੱਲ ਆਪਾਂ ਮੰਨਦੇ ਆ ਵੀ ਤੁਸੀਂ ਨਾ ਪੜ੍ਹਨ ਨਾਲੋਂ ਵੀ ਕੋਈ ਵੀ ਕਿਤਾਬ ਪੜ੍ਹੀ ਬਿਹਤਰੀ ਵੱਲ ਹੋ ਸਕਦੀ ਆ, ਪਰ ਮੇਰਾ ਮਸਲਾ ਉਹ ਇਹ ਆ ਵੀ ਤੁਸੀਂ ਇਹ ਦੁਨੀਆ ਦਾ ਇੰਨਾ ਖੂਬਸੂਰਤ ਸਾਹਿਤ, ਪੰਜਾਬ ਦਾ ਇੰਨਾ ਖੂਬਸੂਰਤ ਸਾਹਿਤ ਹਨਾ, ਪੰਜਾਬ ਕੋਲੇ ਇੱਕ ਸਾਹਿਤ ਦਾ ਉਹ ਕਿਹੜਾ ਰੂਪ ਨਹੀਂ ਹੈ ਜਿਹੜਾ ਨਹੀਂ ਮਿਲਦਾ ਪੰਜਾਬ ਦੇ, ਮਤਲਬ ਜੇ ਆਪਾਂ ਸਾਹਿਤ ਦੇ ਰੂਪਾਂ ਦੀ ਗੱਲ ਕਰੀਏ, ਉਹਨੂੰ ਛੱਡ ਕੇ ਆਪਾਂ ਉਹ ਲੋਕਾਂ ਦੀਆਂ ਕਿਤਾਬਾਂ ਪੜ੍ਹ ਰਹੇ ਆ ਜਿਹੜੇ ਆਪਣੇ ਖੇਤਰ ਦੇ ਨਹੀਂ ਆ, ਜਿਨ੍ਹਾਂ ਨੂੰ ਆਪਣੀ ਧਰਤੀ ਬਾਰੇ ਪਤਾ ਹੀ ਨਹੀਂ ਆ, ਉਹ ਮੋਟੀਵੇਸ਼ਨ ਕਿਤਾਬਾਂ, ਉਹਨਾਂ ਦੀਆਂ ਕਿਤਾਬਾਂ ਪੜ੍ਹ ਰਹੇ ਆ। ਹਾਂ, ਕੁਝ ਕਿਤਾਬਾਂ ਪਿਛਲੇ ਦੌਰ ਦੇ ਵਿੱਚ ਆਈਆਂ, ਜਿਵੇਂ ਬਾਈ ਦੀ
ਸਿੱਖਿਆ ਤਾਂ ਕਿਤੋਂ ਵੀ ਜਾ ਸਕਦਾ ਹੈ। ਤਾਂ ਇੱਕ ਇਹ ਹੋ ਗਿਆ ਕਿ ਅਸੀਂ ਆਪਣੇ ਹਨਾ ਵੀ ਅੱਜ ਦੀ ਗੱਲ ਹੈ ਵੀ ਜਿਵੇਂ ਕਿ ਵੀ ਇਕੱਲੀ ਪੰਜਾਬੀ ਭਾਸ਼ਾ ਨੂੰ ਪੜ੍ਹੀਏ, ਬਟ ਜੇਕਰ ਸਾਨੂੰ ਪੰਜਾਬੀ ਭਾਸ਼ਾ ਦੇ ਨਾਲ ਨਾਲ ਹੋਰ ਭਾਸ਼ਾਵਾਂ ਵੀ ਆਉਂਦੀਆਂ ਨੇ, ਉਹਦੇ ਵਰਗੀ ਸੋਹਣੀ ਗੱਲ ਕੋਈ ਨਹੀਂ ਹੈ।
ਦੇਖ, ਸਿੱਖਿਆ ਸਿੱਖਿਆ ਇਹ ਤਾਂ
ਤਾਂ ਸਿੱਖਿਆ ਜਿਹੜਾ ਕਿਤੋਂ ਵੀ ਜਾ ਸਕਦਾ ਹੈ, ਵਿਸ਼ਵੀਕਰਨ ਦਾ ਦੌਰ ਹੈ, ਤਾਂ ਉਹ ਕਿਤੋਂ ਵੀ ਸਿੱਖਿਆ ਜਾ ਸਕਦਾ ਹੈਗਾ। ਜੇ ਮੋਬਾਈਲਾਂ ਨੇ ਜਾਂ ਇਹਨਾਂ ਚੀਜ਼ਾਂ ਦੇ ਰਾਹੀਂ ਸਾਡੇ ਕੋਲੇ ਇਹ ਚੀਜ਼ਾਂ ਆਈਆਂ ਨੇ, ਤਾਂ ਸਾਰੀ ਚੀਜ਼ਾਂ ਨੇ ਸਾਡੇ ਕੋਲੇ ਆਉਣਾ ਹੈ, ਤੇ ਉਹਨਾਂ ਤੋਂ ਸਿੱਖਿਆ ਕਿਉਂ ਨਹੀਂ ਜਾ ਸਕਦਾ? ਤੇ ਬਾਹਰਲੇ ਮੁਲਕ ਵਾਲੇ ਸਾਡੇ ਤੋਂ ਕਿਉਂ ਅੱਗੇ ਨੇ?
ਮਸਲਾ ਇਹ ਵੀ ਹੈ ਜੇ ਆਪਾਂ ਜਿਵੇਂ ਹੁਣ ਵਿਸ਼ਵੀਕਰਨ ਤੁਸੀਂ ਕਹਿ ਰਹੇ ਹੋ, ਤਿੰਨ ਚਾਰ ਵਾਰੀ ਕਿਹਾ ਵੀ ਵਿਸ਼ਵੀਕਰਨ ਦਾ ਦੌਰ ਆ।
ਜੇ
ਵਿਸ਼ਵੀਕਰਨ ਵੀ ਇੱਕ ਸਮੱਸਿਆ, ਤੈਨੂੰ ਇਹ ਗੱਲ ਦਾ ਵੀ ਪਤਾ ਵੀ ਵਿਸ਼ਵੀਕਰਨ ਜਿਹੜਾ ਹੋ ਰਿਹਾ ਉਹ ਵੀ ਇੱਕ ਸਮੱਸਿਆ। ਹੋ ਸਕਦਾ ਕਿਸੇ ਲਈ ਚੰਗੀ ਚੀਜ਼ ਹੋਵੇ, ਪਰ ਵਿਸ਼ਵੀਕਰਨ ਦਾ ਆਉਣਾ, ਇੱਕ ਮੰਡੀ ਬਣ ਜਾਣਾ, ਕੁਝ ਕੁ ਦੇਸ਼ ਮੰਡੀ ਬਣ ਰਹੇ ਨੇ, ਕੁਝ ਕੁ ਦੇਸ਼ ਹਕੂਮਤ ਕਰ ਰਹੇ ਨੇ, ਕੁਝ ਕੁ ਦੇਸ਼ ਆਪਦਾ ਸਮਾਨ ਵੇਚ ਰਹੇ ਨੇ।
ਨਹੀਂ, ਉਹਦੇ 'ਚ ਤੁਸੀਂ ਫਿਰ ਤੁਸੀਂ ਨੈਗੇਟਿਵ ਚੀਜ਼ਾਂ ਨੂੰ ਦੇਖ ਰਹੇ ਹੋ ਨਾ।
ਆਪਾਂ ਕੀ ਆਪਣਾ ਦੇਸ਼ ਇੱਕ ਮੰਡੀ ਬਣ ਕੇ ਰਹੂਗਾ? ਉਹ ਵਿਸ਼ਵੀਕਰਨ ਵੱਖਰਾ ਵਿਸ਼ਾ ਹੋ ਜਾਂਦਾ। ਜਿਹੜੇ ਤੁਸੀਂ ਕਹਿ ਰਹੇ ਹੋ ਵੀ ਸਿੱਖਣਾ, ਜਿੱਥੋਂ ਵੀ ਕੋਈ ਸਿੱਖਣ ਨੂੰ ਮਿਲਦਾ ਸਿੱਖਣਾ ਚਾਹੀਦਾ, ਉਹ ਵੀ ਵੱਖਰਾ ਵਿਸ਼ਾ ਬਣ ਜਾਂਦਾ।
ਹਾਂ, ਬਿਲਕੁਲ, ਮੇਰਾ ਮੰਨਣਾ ਇਹੀ ਹੈ।
ਪਰ ਆਪਣਾ ਜਿਹੜਾ ਸਵਾਲ ਇਹ ਆ ਵੀ ਆਪਾਂ ਆਪਦਾ ਸਾਹਿਤ ਛੱਡ ਕੇ, ਆਪਾਂ ਸਾਖੀਆਂ ਛੱਡ ਕੇ, ਆਪਣਾ ਵੀਰ ਰਸ ਜਿਹੜਾ ਆਪਣੀ ਧਰਤੀ ਦਾ, ਆਪਣੇ ਪੰਜਾਬ ਦੀ ਧਰਤੀ ਦੇ ਜਿਹੜੇ ਨਾਇਕ ਨੇ ਉਹਨਾਂ ਦੀਆਂ ਕਥਾਵਾਂ ਨੂੰ ਛੱਡ ਕੇ ਆਪਾਂ ਮੋਟੀਵੇਸ਼ਨ ਉਹ ਪੜ੍ਹ ਰਹੇ ਹਾਂ ਵੀ ਦੇਖੋ ਕਿਸੇ ਨਾਲ ਐਵੇਂ ਹੱਥ ਮਿਲਾਉਣਾ ਚਾਹੀਦਾ, ਕਿਸੇ ਨਾਲ ਐਵੇਂ ਹੱਸਣਾ ਚਾਹੀਦਾ।
ਨਹੀਂ, ਉਹ ਵੀ ਪੜ੍ਹਨਾ ਚਾਹੀਦਾ, ਬਿਲਕੁਲ ਪੜ੍ਹੋ ਉਹ ਵੀ। ਮੈਂ ਨਹੀਂ, ਗੱਲ ਕੀ ਹੈ Shah ਜੀ,
ਜਿਵੇਂ ਪ੍ਰਿੰਸੀਪਲ ਤੇਜਾ ਸਿੰਘ ਦਾ ਇੱਕ ਲੇਖ ਹੁੰਦਾ ਸੀ ਆਪਾਂ ਨੂੰ, ਹੱਸਣਾ ਤੇ ਕੂਕਣਾ, ਹਨਾ?
ਹੱਸਣਾ ਕੁੱਕਣਾ ਮੈਂ ਪੜ੍ਹਿਆ ਹੈਗਾ ਉਹ। ਹਾਂ,
ਉਹ ਵੇਖੋ ਵੀ ਉਹ ਵੀ ਇਹੀ ਗੱਲ ਦਰਸਾ ਰਿਹਾ ਕਿ ਆਪਾਂ ਕੀ ਚੀਜ਼ ਸਿੱਖ ਰਹੇ ਹਾਂ, ਕੀ ਇਹ ਚੀਜ਼ ਸਹੀ ਆ ਆਪਣੀ ਧਰਤੀ ਲਈ। ਮੇਰਾ ਸਵਾਲ ਇਹ ਆ, ਸਿੱਖਣ ਨਾਲ ਮੇਰਾ ਕੋਈ ਮਤਲਬ ਮੇਰਾ ਉਹ ਨਹੀਂ ਆ ਵੀ ਯਾਰ ਸਿੱਖਣਾ ਮਾੜੀ ਗੱਲ ਆ, ਸਿੱਖ ਜਿੱਥੋਂ ਮਰਜ਼ੀ ਲਓ, ਕੋਈ ਚੱਕਰ ਨਹੀਂ ਆ। ਪਰ ਮਸਲਾ ਇਹ ਆ ਵੀ ਕੀ ਆਪਾਂ ਕਿਤਾਬਾਂ ਵਾਲੇ ਆਪਾਂ ਆਪਦੇ ਪੈਰੀ ਘਾੜਾ ਤੇ ਨਹੀਂ ਮਾਰ ਰਹੇ ਕਿ ਆਪਾਂ ਮੋਟੀਵੇਸ਼ਨ ਕਿਤਾਬਾਂ ਪੜ੍ਹਾ ਪੜ੍ਹਾ ਲੋਕਾਂ ਨੂੰ ਉਹਨਾਂ ਨੂੰ ਮਤਲਬ ਉਹਨਾਂ ਨੂੰ ਮਸ਼ੀਨ ਬਣਾ ਰਹੇ ਆ, ਜਾਂ ਉਹਨਾਂ ਨੂੰ ਇਹ ਦੱਸ ਰਹੇ ਆ ਵੀ ਕੀ ਮੋਟੀਵੇਸ਼ਨ ਕਿਤਾਬਾਂ ਪੜ੍ਹ ਕੇ ਕੋਈ ਲਿਟਰੇਚਰ ਪੜ੍ਹ ਸਕੂਗਾ?
ਨਹੀਂ,
ਬਹੁਤ ਮੈਨੂੰ ਇਹ ਲੱਗਦਾ ਹੁੰਦਾ ਵੀ ਬਹੁਤ ਘੱਟ ਲੋਕ ਇੱਧਰ ਨੂੰ ਆਉਣਗੇ, ਉਹ ਜ਼ਿਆਦਾਤਰ ਪ੍ਰੈਕਟੀਕਲ ਹੋਣਗੇ।
ਬਿਲਕੁਲ ਪੜ੍ਹ ਸਕਦਾ। ਮੈਂ ਖੁਦ ਕਿਤਾਬਾਂ ਦੇ ਕੰਮ 'ਚ ਆ, ਬਹੁਤ ਪੜ੍ਹਦੇ ਆ, ਇੱਦਾਂ ਦੀ ਕੋਈ ਗੱਲ ਨਹੀਂ।
ਤੁਹਾਡੀ ਪਹਿਲੀ ਕਿਤਾਬ ਕਿਹੜੀ ਸੀ ਜਿਹੜੀ ਤੁਸੀਂ ਪੜ੍ਹੀ?
ਮੈਂ ਕੋਠੇ ਖੜਕ ਸਿੰਘ ਨਾਵਲ ਪੜ੍ਹਿਆ ਸੀ।
ਹਾਂ, ਫਿਰ ਤੁਸੀਂ ਸਾਹਿਤ ਪੜ੍ਹਿਆ ਸੀ ਨਾ, ਸਾਹਿਤ ਦਾ ਨਾਵਲ। ਤੁਸੀਂ ਮੋਟੀਵੇਸ਼ਨ ਪਹਿਲੀ ਕਿਤਾਬ ਪੜ੍ਹੀ ਹੋਵੇ।
ਉਹ ਤਾਂ ਕੋਈ ਜ਼ਰੂਰੀ ਨਹੀਂ ਹੁੰਦਾ। ਸੁਣੋ, ਮੋਟੀਵੇਸ਼ਨਲ ਕਿਤਾਬਾਂ ਪਹਿਲਾਂ ਲੇਖ ਹੋਰ ਹੁੰਦੇ ਆ, ਹੱਸਣਾ ਤੇ ਕੁੱਕਣਾ ਵਰਗੇ, ਇਹ ਮੋਟੀਵੇਸ਼ਨਲ ਹੀ ਹੈ ਇੱਕ ਤਰ੍ਹਾਂ ਦਾ।
ਇਹ ਮੋਟੀਵੇਸ਼ਨਲ ਨਹੀਂ ਆ, ਇਹ ਤੁਹਾਨੂੰ ਤੁਹਾਡੇ ਨਾਲ ਮਿਲਾਉਣ ਵਾਲੇ ਆ।
ਮੋਟੀਵੇਸ਼ਨਲ ਸੁਣੋ, ਨਹੀਂ, ਕੋਠੇ ਖੜਕ ਸਿੰਘ ਹੈ। ਜੇ ਤੁਹਾਨੂੰ ਐ ਲੱਗਦਾ ਵੀ ਕੋਠੇ ਖੜਕ ਸਿੰਘ ਚ ਇਕੱਲਾ ਕਲਚਰ ਹੈ, ਕੀ ਚੀਜ਼ ਹੈ ਕੋਠੇ ਖੜਕ ਸਿੰਘ ਚ?
ਕੋਠੇ ਜਿਹੜਾ ਸਾਹਿਤ ਦਾ ਕੋਈ ਸਾਹਿਤ ਉਸੇ ਨੂੰ ਕਿਹਾ ਜਾਂਦਾ ਵੀ।
ਸਾਹਿਤ ਠੀਕ ਹੈ, ਬਟ ਉਹਦੇ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਉਹਦੇ 'ਚ ਇਹ ਵੀ ਹੈ ਕਿ ਭਰਾ ਭਰਾ ਕਿਵੇਂ ਲੜਦੇ ਆ, ਸਾਡਾ ਕਲਚਰ ਕੀ ਸੀਗਾ ਤੇ ਅਸੀਂ ਬਾਟਿਆਂ 'ਚ ਚਾਹ ਪੀਂਦੇ ਰਹੇ ਹਾਂ ਤੇ ਕੁਹਾੜਿਆਂ ਨਾਲ ਸਿਰ ਪਾਟਣ ਵਾਲਾ, ਉਹ ਸਾਰਾ ਕੁਝ ਉਹਦੇ 'ਚ ਦਿਖਦਾ ਤੁਹਾਨੂੰ ਫਿਲਮ।
ਬਿਲਕੁਲ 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 ਬਿਲਕੁਲ, ਮੈਂ ਇਸ ਨਾਲ ਸਹਿਮਤ ਹਾਂ, ਪਰ ਉਹਦੇ 'ਚ ਕਹਾਣੀ ਆ। ਮਸਲਾ ਇੱਥੇ ਹੀ ਆ ਵੀ ਜਿਹੜੀ ਮੋਟੀਵੇਸ਼ਨ ਕਿਤਾਬ ਆ ਉਹਦੇ ਵਿੱਚ
ਕਹਾਣੀਆਂ ਕਿਉਂ ਨਹੀਂ ਹੈਗੇ ਮੋਟੀਵੇਸ਼ਨ 'ਚ?
ਸਿਰਫ ਅੰਕੜੇ ਦਿੱਤੇ ਜਾਂਦੇ ਨੇ ਉਹਦੇ 'ਚ।
ਨਹੀਂ ਦਿੱਤੇ ਜਾਂਦੇ। ਤੁਸੀਂ ਗਲਤ ਕਿਤਾਬਾਂ ਪੜ੍ਹੀਆਂ ਫਿਰ।
ਨਹੀਂ ਨਹੀਂ, ਉਹਦੇ 'ਚ ਉਹੀ ਕਹਾਣੀ ਦਿੱਤੀ ਜਾਂਦੀ ਆ ਜਿਹੜਾ ਉਹ ਅੰਕੜੇ ਨਾਲ ਸੰਬੰਧਿਤ ਆ।
ਇੱਕ ਸੈਕਿੰਡ, ਮੈਂ ਜਿਹੜੀ ਤੁਸੀਂ ਜਿੱਤ ਸਕਦੇ ਹੋ ਕਿਤਾਬ ਦੀ ਗੱਲ ਕਰੀ ਹੈ,
ਜਿਵੇਂ ਰਿਚ ਡੈਡ ਪੂਅਰ ਡੈਡ ਦੇ ਵਿੱਚ ਆ, ਉਹਦੇ 'ਚ ਬਹੁਤ ਸਾਰੀਆਂ ਕਹਾਣੀਆਂ ਹੈਗੀਆਂ, ਮੈਂ ਮੰਨਦਾ, ਪਰ ਮਸਲਾ ਇਹ ਹੈ ਨਾ, ਉਹ ਪਹਿਲਾਂ ਪਹਿਲਾਂ ਤੁਹਾਨੂੰ ਇੱਕ ਥਿਊਰੀ ਦਿੰਦਾ, ਉਹ ਪਹਿਲਾਂ ਉਹ ਇੱਕ ਤੁਹਾਨੂੰ ਇੱਕ ਬਾਕ ਦਿੰਦਾ।
ਕਹਾਣੀਆਂ ਨੇ ਫਿਰ ਮੋਟੀਵੇਟ ਕਰਦੀਆਂ ਨਾ।
ਉਹ ਪਹਿਲਾਂ ਕਹੇਗਾ ਕਿ ਹੱਥ ਏਦਾਂ ਮਿਲਾਉਣਾ, ਫਿਰ ਉਹ ਹੱਥ ਮਿਲਾਉਣ ਦੇ ਬਾਰੇ ਤੁਹਾਨੂੰ ਇੱਕ ਕਹਾਣੀ ਦੱਸੇਗਾ, ਫਿਰ ਉਹਦਾ ਪਿਛਲਾ ਉਹ ਦੱਸੇਗਾ। ਪਰ ਜਿਹੜਾ ਸਾਹਿਤ ਦਾ ਰੂਪ ਹੁੰਦਾ, ਲਾਈਕ ਕਹਾਣੀ ਆ, ਕੋਈ ਬੋਲੀ ਆ, ਕੋਈ ਮੁਹਾਵਰਾ, ਕੋਈ ਕਵਿਤਾ, ਉਹਦੇ ਪਿੱਛੇ ਇੱਕ ਕਹਾਣੀ ਹੁੰਦੀ ਆ ਤੇ ਉਹ ਕਹਾਣੀ ਤੋਂ ਵਿਕਸਿਤ ਆਉਂਦੀ ਆ। ਕੋਈ ਕਵਿਤਾ ਮੋਟੀਵੇਸ਼ਨ ਆ ਤਾਂ ਉਹ ਮੈਨੂੰ ਮੋਟੀਵੇਸ਼ਨ ਲੱਗ ਸਕਦੀ ਹੈ, ਕਿਸੇ ਨੂੰ ਕਵਿਤਾ, ਉਹ ਕਵਿਤਾ ਚੋਂ ਕੁਝ ਹੋਰ ਕੱਢੇਗਾ। ਸਾਹਿਤ ਦੀ ਇਹੀ ਖੂਬਸੂਰਤੀ ਹੁੰਦੀ ਆ ਕੋਠੇ ਖੜਕ ਸਿੰਘ ਦੀ ਇਹੀ ਖੂਬਸੂਰਤੀ ਹੈ ਕਿ ਤੁਸੀਂ ਉਹਦੇ ਚੋਂ ਬਹੁਤ ਕੁਝ ਸਿੱਖਿਆ ਹੋਣਾ। ਉਹ ਮੈਂ ਪੜ੍ਹੂੰਗਾ, ਉਹ ਚ ਮੈਂ ਵੱਖਰਾ ਕੁਝ ਸਿੱਖਾਂਗਾ। ਆਪਣੇ ਦੋਨਾਂ ਦੇ ਵਿਚਾਰ ਵੱਖਰੇ ਵੱਖਰੇ ਹੋਣਗੇ, ਪਰ ਜਿਹੜੀ ਮੋਟੀਵੇਸ਼ਨ ਕਿਤਾਬ ਆ, ਉਹ ਇਹੀ ਕਹੇਗੀ ਕਿ ਤੁਹਾਡੇ ਦੁਸ਼ਮਣ ਹੋਣੇ ਚਾਹੀਦੇ ਆ, ਜੇ ਤੁਹਾਡੇ ਦੁਸ਼ਮਣ ਹੋਣਗੇ ਤਾਂ ਤੁਸੀਂ ਇਦਾਂ ਕਰੋ।
ਸਾਰੀਆਂ ਕਿਤਾਬਾਂ ਏਦਾਂ ਨਹੀਂ ਕਹਿੰਦੀਆਂ ਹੁੰਦੀਆਂ ਮੋਟੀਵੇਸ਼ਨ ਕਿਤਾਬਾਂ, ਠੀਕ ਹੈ। ਸ਼ਕਤੀ ਦੇ 48 ਨਿਯਮ ਕਿਤਾਬ ਇੱਕ ਵੱਖਰੀ ਤਰ੍ਹਾਂ ਦੀ ਕਿਤਾਬ ਹੈਗੀ ਹੈ ਵੈਸੇ ਉਹ ਕਿਤਾਬ। ਉਹ ਮੈਨੂੰ ਲੱਗਦਾ ਵੀ ਉਹਨਾਂ ਲੋਕਾਂ ਲਈ ਹੈ ਜਿਹੜੇ ਚਤਰ ਚਲਾਕ ਵਾਲੇ ਨਹੀਂ ਹੈਗੇ। ਤੇ ਇੱਦਾਂ ਦੇ ਲੋਕ ਵੀ ਪਏ ਹੈ।
ਕੀ ਆਪਾਂ ਨੂੰ ਮੈਨੂੰ ਤਾਂ ਐਂ ਵੀ ਲੱਗਦਾ ਹੁੰਦਾ।
ਮੈਂ ਕਹਿੰਦਾ ਵੀ ਜਿਨ੍ਹਾਂ ਨੂੰ ਉਹ ਚੀਜ਼ ਦੀ ਲੋੜ ਮਹਿਸੂਸ ਹੁੰਦੀ ਹੈ ਤਾਂ ਉਹ ਪੜ੍ਹ ਲਵੇ।
ਹੂੰ ਹੂੰ
ਏਦਾਂ ਦੇ ਹੈਗਾ ਵੀ ਭੋਲੇ ਭਾਲੇ ਬੰਦੇ ਨੂੰ ਭਾਈ ਸਾਰੇ ਲੁੱਟ ਕੇ ਖਾ ਜਾਂਦੇ ਆ। ਸੋ ਉਹ ਜਿਹੜੀ ਕਿਤਾਬ ਹੈ,
ਮਸਲਾ ਤਾਂ ਇਹੀ ਹੈ ਨਾ ਵੀ ਜਦੋਂ ਆਪਾਂ ਜਿੱਤ ਤੁਹਾਡੀ ਪੜਾਂਗੇ ਤਾਂ ਉਹਦੇ ਚ ਕੁਝ ਕੁ ਭੋਲੇ ਰਹਿ ਜਾਣਗੇ, ਕੁਝ ਕੁ ਜਿੱਤਣ ਵਾਲੇ ਬਣ ਜਾਣਗੇ।
ਤੁਸੀਂ ਜਿੱਤ ਸਕਦੇ ਹੋ ਕਿਤਾਬ। ਨਹੀਂ, ਤੁਸੀਂ ਜਿੱਤ ਸਕਦੇ ਹੋ ਕਿਤਾਬ ਵੱਖਰੀ ਹੈ, ਸਾਰੇ ਤਰ੍ਹਾਂ ਦਾ ਲਿਟਰੇਚਰ ਪਿਆ ਹੈਗਾ।
ਹਾਂ।
ਜੇ ਆਪਾਂ ਇਹ ਕਈ ਮੋਟੀਵੇਸ਼ਨ ਕਿਤਾਬਾਂ ਨੂੰ ਪੜ੍ਹਨਾ ਬੰਦ ਕਰ ਦੋ, ਐਦਾਂ ਤਾਂ ਨਹੀਂ ਹੋ ਸਕਦਾ। ਮੋਟੀਵੇਸ਼ਨਲ ਬੰਦਾ ਕਿਤਾਬਾਂ ਨੇ ਬਹੁਤ ਲੋਕਾਂ ਦੀ ਜਾਨ ਬਚਾਈਆਂ ਨੇਗੀਆਂ। ਸਾਹਿਤ ਸੰਜੀਵਨੀ ਕਿਤਾਬ ਆ, ਉਹ ਪੜ੍ਹਿਓ ਵੀ ਸਾਹਿਤ ਸਾਡੇ ਵਾਸਤੇ ਕਿਵੇਂ ਕੰਮ ਕਰਦਾ ਤੇ ਕਿਤਾਬਾਂ ਪੜ੍ਹਨੀਆਂ।
ਸਾਹਿਤ ਸੰਜੀਵਨੀ ਕਿਤਾਬ ਮੋਟੀਵੇਸ਼ਨ ਕਿਤਾਬ ਦੇ ਵਿੱਚ ਨਹੀਂ ਜੋੜ ਸਕਦੇ ਆਪਾਂ।
ਹੈ ਨਾ? ਨਹੀਂ, ਮੈਂ ਕਿਉਂ ਨਹੀਂ, ਉਹਦੇ ਚ ਕਹਾਣੀਆਂ ਨੇ।
ਸਾਹਿਤ ਸਾਹਿਤ ਸੰਜੀਵਨੀ ਉਹਨਾਂ ਦੀ ਜੀਵਨੀ ਵੀ ਆ ਉਹ।
ਉਹਨਾਂ ਨੇ ਜਿਹੜੀ ਫਰੀਡਾ ਦੀ ਜਿਹੜੀ ਉਹਨਾਂ ਨੇ ਜੀਵਨੀ ਤੇ ਲਿਆ ਹੈਗਾ, ਉਹ ਇੱਕ ਅੰਗਰੇਜ਼ ਕੁੜੀ ਦੀ ਕਹਾਣੀ ਹੈ। ਉਹ ਜਿਹੜੀ ਹੈਗੀ ਹੈ ਵੀ ਸਿੱਖਣਾ, ਮਨੁੱਖ ਇੱਥੇ ਵੀ ਵਸਦੇ, ਮਨੁੱਖ ਉੱਥੇ ਵੀ ਵਸਦੇ। ਇਹ ਕੋਈ ਉਹ ਨਹੀਂ ਹੈਗਾ ਵੀ ਸਾਨੂੰ ਮੋਟੀਵੇਸ਼ਨ ਕਿਤਾਬਾਂ ਨਹੀਂ ਪੜ੍ਹਨੀ ਚਾਹੀਦੀਆਂ। ਜੇ ਅੰਗਰੇਜ਼ਾਂ ਨੇ ਮੋਟੀਵੇਸ਼ਨ ਕਿਤਾਬਾਂ ਲਿਖੀਆਂ ਨੇ ਤਾਂ ਉਹਨਾਂ ਨੇ ਦੂਜਾ ਲਿਟਰੇਚਰ ਵੀ ਲਿਖਿਆ। ਦੁਨੀਆ ਦਾ ਜਿਹੜਾ 92% ਲਿਟਰੇਚਰ ਹੈ ਇੰਗਲਿਸ਼ 'ਚ ਹੈ ਜਾਂ ਅਦਰ ਲੈਂਗੁਏਜ 'ਚ ਹੈ, ਜਿਹੜਾ 8 ਇੰਗਲਿਸ਼ 'ਚ ਹੈ, ਸੋਰੀ, ਉਹ ਸਾਰਾ। ਅਦਰਵਾਈਜ਼ ਸਾਰਾ ਜਿੰਨਾ ਵੀ 8% ਲੈਂਗੁਏਜ 'ਚ ਹੈ ਹੈਗਾ, ਉਹ ਅਦਰ ਲੈਂਗੁਏਜ ਨੇਗੇ ਸਾਰੀਆਂ। 92% ਸਾਰਾ ਇਕੱਲਾ ਅੰਗਰੇਜ਼ੀ 'ਚ ਲਿਖਿਆ ਗਿਆ ਹੈਗਾ। ਤੇ ਇਹਦਾ ਰੀਜ਼ਨ ਕਿਤੇ ਨਾ ਕਿਤੇ ਹੈ ਹੀ ਹੈ ਨਾ ਵੀ ਹਾਂ ਉਹਨਾਂ ਤੋਂ ਸਿੱਖਣ ਨੂੰ।
ਲਿਖਣ ਦਾ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਨੇ ਜੱਗੀ। ਮਸਲਾ ਇਹ ਹੁੰਦਾ ਵੀ ਕੁਝ ਚੀਜ਼ਾਂ ਬਚੀਆਂ ਰਹਿ ਗਈਆਂ, ਕੁਝ ਚੀਜ਼ਾਂ ਇਹ ਹੁੰਦਾ ਕਿ ਤੁਹਾਡੇ ਕੋਲੇ ਛਾਪਾਖਾਨਾ ਆ ਗਿਆ, ਤੁਹਾਡੇ ਕੋਲੇ ਸ਼ਾਹੀ ਆ ਗਈ, ਪਰ ਇਹਦਾ ਮਤਲਬ ਇਹ ਨਹੀਂ ਆ ਵੀ ਕੋਈ ਵੀ ਹਰ ਮੇਰੀ ਗੱਲ ਪੂਰੀ ਹੋ ਲੈਣ ਦਿਓ ਵੀ ਉਹ ਅੰਗਰੇਜ਼ਾਂ ਨੇ ਹੀ ਲਿਟਰੇਚਰ ਜ਼ਿਆਦੇ ਲਿਖਿਆਗਾ, ਇਹ ਨਹੀਂ ਆ।
ਬੱਚੀਆਂ ਨਹੀਂ,
ਲਿਟਰੇਚਰ ਤਾਂ ਪੰਜਾਬ ਦੇ ਇਕੱਲੇ ਆਪਣੇ ਖਿੱਤੇ ਕੋਲ ਹੀ ਬਹੁਤ ਆ ਜੇ ਦੇਖਿਆ ਜਾਵੇ, ਪਰ ਮਸਲਾ ਇਹ ਸੀ ਆਪਣੇ ਕੋਲੇ ਮੌਖਿਕ ਸੀਗਾ, ਲੋਕ ਮੂੰਹ ਜ਼ਬਾਨੀ ਯਾਦ ਰੱਖਦੇ ਸੀਗੇ, ਹਨਾ?
ਉਹਦਾ ਤਾਂ ਹਾਂ ਇਹ ਹੈ, ਬਟ ਕੀ ਹੈ ਕਿ
ਕਿ ਆਪਾਂ ਇੱਥੇ ਤੁਲਨਾ ਨਹੀਂ ਕਰ ਸਕਦੇ ਕਿ ਅੰਗਰੇਜ਼ਾਂ ਨੇ ਹੀ ਵੱਧ ਕੀਤਾ, ਨਹੀਂ, ਇਦਾਂ ਦੀ ਕੋਈ ਚੱਕਰ ਨਹੀਂ ਹੈ। ਜੇ ਕੋਈ ਅੰਗਰੇਜ਼ ਮਸਲਾ ਤਾਂ ਇੱਥੇ ਹੀ ਹੈ ਨਾ ਵੀ ਜੇ ਕੋਈ ਅੰਗਰੇਜ਼ ਦੀ ਕਿਤਾਬ ਆ ਜਾਂਦੀ ਆ ਤਾਂ ਉਹ ਆਪਾਂ ਨੂੰ ਐਂ ਲੱਗਦਾ ਵੀ ਬਸ ਵੀ ਇਹ ਤਾਂ ਅੰਗਰੇਜ਼ ਨੇ ਲਿਖੀ ਆ ਤੇ ਇਹਦੇ ਵਿੱਚ ਸਾਰੇ ਹੀ ਗੁਣ ਸ਼ਾਮਲ ਕਰਤੇ।
ਐਦਾਂ ਨਹੀਂ ਹੁੰਦਾ ਹੈਗਾ। ਇਹ ਤਾਂ ਗੱਲ ਮੈਂ ਵੀ ਨਹੀਂ ਕਹਿੰਦਾ ਹੈਗਾ ਕਿ ਸਾਰੇ ਗੁਣ ਉਹਦੇ ਸ਼ਾਮਲ ਹੁੰਦੇ ਆ, ਬਟ ਬਹੁਤੀ ਕਿਤਾਬਾਂ ਹੈ ਕਿਸੇ ਨੂੰ ਲੱਗ ਸਕਦਾ ਵੀ ਇਦਾਂ ਦੀ ਇਹ ਨਹੀਂ ਹੈਗੀ। ਸਾਨੂੰ ਮੈਨੂੰ ਪਤਾ ਵੀ ਉਹ ਜਿਹੜੀ ਸ਼ਕਤੀ 48 ਨਿਯਮ ਕਿਤਾਬ ਹੈ,
ਨਹੀਂ, ਫਿਰ ਉਹ ਕਿਵੇਂ ਛਾਂਟਣ? ਮੰਨ ਲਓ ਵੀ 50 ਕਿਤਾਬਾਂ ਮੋਟੀਵੇਸ਼ਨ ਆ, ਹੁਣ ਕਿਸੇ ਨੂੰ ਕਿਵੇਂ ਪਤਾ ਲੱਗੇ ਵੀ ਯਾਰ ਆਹ ਕਿਤਾਬ ਹੁਣ
ਇਹ ਤਾਂ ਪੜ੍ਹ ਕੇ ਪਤਾ ਲੱਗੂਗਾ। ਬੰਦੇ ਦਾ ਆਪਦਾ ਵੀ ਦਿਮਾਗ ਹੈਗਾ ਕਿ ਯਾਰ ਵੀ ਅਸੀਂ ਕੀ ਦੇਖਣਾ ਹੈ। ਜਿੱਦਾਂ ਕਿ ਸੋਸ਼ਲ ਮੀਡੀਆ ਤੇ ਬਹੁਤ ਕੁਝ ਪਿਆ, ਉਹ ਸਾਡੇ ਤੇ ਡਿਪੈਂਡ ਹੈ ਨਾ ਅਸੀਂ ਦੇਖਣਾ ਕੀ ਹੈ।
ਪਰ ਜੱਗੀ, ਕਿਤੇ ਐਂ ਤਾਂ ਨਹੀਂ ਵੀ ਉਸ ਬੰਦੇ ਕੋਲ ਇਹੋ ਜਿਹੀ ਕਿਤਾਬ ਚਲੀ ਜਾਵੇ ਜਿਹੜੀ ਉਸ ਨੂੰ ਚਲਾਕ, ਦੂਜੇ ਨੂੰ ਹਰਾਉਣ ਵਾਲਾ, ਦੂਜੇ ਨੂੰ ਨੀਚਾ ਦਿਖਾਉਣ ਵਾਲਾ ਤੇ ਸਮਾਰਟ ਬੰਦਾ ਬਣਾਵੇ, ਤੇ ਉਹ ਕੀ ਉਦਾਂ ਵੰਡੀਆਂ ਨਹੀਂ ਪੈ ਜਾਣਗੀਆਂ?
ਤੋ ਨਹੀਂ, ਐਦਾਂ ਦਾ ਕੁਝ ਨਹੀਂ ਹੈਗਾ। ਐਦਾਂ ਨਹੀਂ ਹੁੰਦਾ।
ਊਚ ਨੀਚ ਕਾ ਪਾਪੜਾ ਨਹੀਂ ਹੋ ਜਾਊਗਾ?
ਨਹੀਂ, ਏਦਾਂ ਨਹੀਂ ਹੁੰਦਾ ਹੈਗਾ। ਇਹ ਆਪਣਾ ਆਪਣਾ ਨਜ਼ਰੀਆ। ਜਦੋਂ ਅਸੀਂ ਦਿਨ 'ਚ ਵੀ ਵਿਚਰਦੇ ਹਾਂ, ਜ਼ਿਆਦਾਤਰ ਅਸੀਂ ਗਾਲਾਂ 'ਚ ਹੀ ਵਿਚਰਦੇ ਹਾਂ। ਕੀ ਅਸੀਂ ਘਰੇ ਗਾਲਾਂ ਕੱਢਦੇ ਹਾਂ? ਨਹੀਂ ਨਾ, ਵੱਖਰੀ ਨਹੀਂ ਹੈਗਾ, ਇਹ ਇਦਾਂ ਦੀ ਹੀ ਉਦਾਹਰਨ ਹੈ ਕਿ ਵੀ ਸਾਨੂੰ ਹਰ ਤਰ੍ਹਾਂ ਦਾ ਅਸੀਂ ਪੜ੍ਹਦੇ ਹਾਂ, ਉਹਨੂੰ ਅਸੀਂ ਆਪ ਐਕਸੈਪਟ ਕਰਨਾ, ਉਹ ਸਾਡਾ ਵੀ ਕੁਝ ਹੈਗਾ ਵੀ ਹਾਂ ਅਸੀਂ ਉਹ ਚੀਜ਼ ਨੂੰ ਲੈਣਾ ਕਿ ਨਹੀਂ, ਗ੍ਰਹਿਣ ਕਰਨਾ ਕਿ ਨਹੀਂ ਕਰਨਾ ਹੈਗਾ।
ਉਹ ਤਾਂ ਵੱਖਰਾ ਗੱਲ ਹੈ ਨਾ ਯਾਰ।
ਤਾਂ ਮੋਟੀਵੇਸ਼ਨਲ ਕਿਤਾਬਾਂ ਮੈਨੂੰ ਤਾਂ ਇਦਾਂ ਲੱਗਦਾ ਵੀ ਹਾਂ ਪੜ੍ਹੋ, ਜਿੱਥੋਂ ਵੀ ਜੋ ਵੀ ਕੁਝ ਸਿੱਖਣ ਨੂੰ ਮਿਲਦਾ ਤਾਂ ਸਿੱਖਿਆ ਜਾ ਸਕਦਾ ਹੈਗਾ। ਬਹੁਤ ਤਰੀਕੇ ਹੈਗੇ ਹੈ, ਹਨਾ। ਤੇ ਅਸੀਂ ਜਦੋਂ ਮੰਨ ਲਓ ਵੀ ਕੋਈ ਨੌਲੇਜ ਵਾਲੀ ਕਿਤਾਬ ਪੜ੍ਹਦੇ ਆ, ਕਿੰਨਾ ਕੁਝ ਮਿਲਦਾ ਉਹਦੇ ਤੋਂ। ਉਹ ਤਾਂ ਸਾਡੇ ਤੇ ਡਿਪੈਂਡ ਹੈ ਵੀ ਹਾਂ ਅਸੀਂ ਗਾਲ ਲੈਣੀ ਹੈ ਕਿ ਨਹੀਂ ਲੈਣੀ ਹੈ, ਅਸੀਂ ਗਾਲਾਂ ਸਿੱਖਣੀਆਂ ਕਿ ਨਹੀਂ ਸਿੱਖਣੀਆਂ। ਸਾਨੂੰ ਦਿਨ 'ਚ ਕਿੰਨੀਆਂ ਗਾਲਾਂ ਸੁਣਨ ਨੂੰ ਮਿਲਦੀਆਂ ਨੇ। ਤਾਂ ਫਿਰ ਮੋਟੀਵੇਸ਼ਨ ਕਿਤਾਬਾਂ 'ਚੋਂ ਵੀ ਇਦਾਂ ਦੀ ਸਟੋਰੀਆਂ ਹੈਗੀਆਂ ਨੇ, ਜਿਹੜਾ ਚੰਗਾ ਭਾਈ ਰੱਖ ਲਓ, ਜਿਹੜਾ ਨਹੀਂ ਹੈਗਾ ਉਦਾਂ ਦਾ ਤੇ ਛੱਡ ਦਿਓ। ਜਿੱਦਾਂ ਰੀਲ ਨੂੰ ਵੀ ਤਾਂ ਅਸੀਂ ਟਪਾਈ ਦਿੰਦੇ ਆ ਵੀ ਸਾਨੂੰ ਨਹੀਂ ਪਸੰਦ ਤਾਂ ਅਸੀਂ ਨਹੀਂ ਦੇਖਣੀ, ਸਕਰੋਲ ਕਰ ਦਿੰਦੇ ਹਾਂ ਅਸੀਂ। ਤਾਂ ਉਹ ਤਾਂ ਸਾਡੇ ਤੇ ਡਿਪੈਂਡ ਹੈ ਵੀ ਅਸੀਂ ਉਹ ਚੀਜ਼ ਨੂੰ ਸਿੱਖਣਾ ਕਿ ਨਹੀਂ ਸਿੱਖਣਾ। ਸੋ ਮੇਰਾ ਤਾਂ ਮੰਨਣਾ ਇਹੀ ਹੈ ਵੀ ਹਾਂ, ਮੋਟੀਵੇਸ਼ਨਲ ਕਿਤਾਬਾਂ ਤੋਂ ਬਹੁਤ ਕੁਝ ਸਿੱਖਿਆ ਵੀ ਜਾ ਸਕਦਾ। ਹੋਰ ਜਿਹੜੇ ਹੈਗੇ ਆ ਸਾਡੇ ਨਾਵਲ ਨੇ, ਕਹਾਣੀਆਂ ਨੇ, ਸਿੱਖ ਇਤਿਹਾਸ ਹੈ, ਮੈਨੂੰ ਲੱਗਦਾ ਆਪਣੇ ਤੋਂ ਵੱਧ ਤਾਂ ਇਹ ਸਿੱਖ ਇਤਿਹਾਸ ਤੋਂ ਵੱਧ ਤਾਂ ਕੋਈ ਮੋਟੀਵੇਟ ਕਰ ਹੀ ਨਹੀਂ ਸਕਦਾ। ਬੰਦਾ ਸਿੰਘ ਬਹਾਦਰ ਹੋਰਾਂ ਦੀ, ਹਰੀ ਸਿੰਘ ਨਲੂਆ ਦਾ, ਸਾਰਿਆਂ ਦੇ ਇਹਨਾਂ ਦੀਆਂ ਕਿੰਨੀਆਂ ਉਦਾਹਰਨਾਂ ਪਈਆਂ ਨੇਗੀਆਂ। ਸੋ ਜਿਹਦਾ ਵੀ ਜਿੱਥੋਂ ਵੀ
ਤਾਂ ਫਿਰ ਆਪਾਂ ਕਿਉਂ ਨਾ ਆਪਾਂ ਆਪਦੀਆਂ ਸਾਖੀਆਂ ਹੀ ਪੜ੍ਹੀਏ?
ਹਾਂ, ਉਹ ਵੀ ਪੜ੍ਹੋ, ਬਿਲਕੁਲ ਪੜ੍ਹੋ। ਬਟ ਕੀ ਹੈ ਕਿ ਵੀ ਇੱਕ ਟਾਈਮ ਤੇ ਕੋਈ ਬੰਦਾ ਕਹਿ ਰਿਹਾ ਵੀ ਹਾਂ ਯਾਰ ਐਦਾਂ ਦਾ ਮੋਟੀਵੇਸ਼ਨ ਹੈ, ਮੈਨੂੰ ਤਾਂ ਐਂ ਲੱਗਦਾ ਵੀ ਇਹ ਦਵਾਈ ਹੈ, ਜਿਹੜੀ ਕਿਤਾਬ ਹੈਗੀ ਹੈ, ਇਹ ਦਵਾਈ ਹੀ ਹੁੰਦੀ ਹੈ।
ਮੈਨੂੰ ਇਹ ਲੱਗਦਾ ਹੁੰਦਾ ਕਿ ਮੋਟੀਵੇਸ਼ਨ ਕਿਤਾਬ ਦਵਾਈ ਨਹੀਂ ਆ, ਪਰ ਤੁਹਾਨੂੰ ਉਹ ਆਪਣੀ ਆਪਣੀ ਦਵਾਈ ਬਣਾ ਰਹੀ ਆ।
ਨਹੀਂ, ਮੈਂ ਮੋਟੀਵੇਸ਼ਨਲ ਕਿਤਾਬਾਂ ਪੜ੍ਹਦਾ, ਮੈਨੂੰ ਕਦੇ ਨਹੀਂ ਐਦਾਂ ਲੱਗਿਆ ਵੀ ਹਾਂ ਯਾਰ, ਮੈਂ ਆਪਣੇ ਸਿੱਖ ਇਤਿਹਾਸ ਦੀ ਵੀ ਕਿਤਾਬਾਂ ਪੜ੍ਹਦਾ ਗਾ, ਸਾਰੇ ਤਰ੍ਹਾਂ ਦੀ ਕਿਤਾਬਾਂ। ਮੈਂ ਹੁਣ ਜੇ ਸ਼ਾਪ ਤੇ ਹੈਗਾ ਤਾਂ ਮੈਨੂੰ ਸਾਰੇ ਤਰ੍ਹਾਂ ਦਾ ਪੜ੍ਹਨਾ ਪਊਗਾ, ਸ਼ੌਂਕ ਹੈ। ਇਹ ਤਾਂ ਇੱਕ ਬੁੱਕ ਸੇਲਰ ਤੇ ਵੀ ਡਿਪੈਂਡ ਕਰਦਾ ਵੀ ਮੇਰੇ ਕੋਲ ਕੋਈ ਆਉਂਦਾ ਤਾਂ ਕਹਿੰਦਾ ਵੀ ਮੈਨੂੰ ਕੱਲੀਆਂ ਕਵਿਤਾਵਾਂ ਦੇ ਦਿਓ। ਮੈਂ ਉਹਨੂੰ ਕਹਿੰਦਾ ਵੀ ਨਹੀਂ, ਤੁਸੀਂ ਕੱਲੀਆਂ ਕਵਿਤਾਵਾਂ ਨਾ ਪੜ੍ਹੋ, ਤੁਸੀਂ ਨਾਲ ਕੋਈ ਨਾਵਲ ਵੀ ਪੜ੍ਹੋ, ਹੌਲੀ ਹੌਲੀ ਵੀ ਤੁਹਾਡਾ ਸਾਰੇ ਤਰ੍ਹਾਂ ਦੀ ਵਿਧਾਵਾਂ 'ਚ ਇੰਟਰਸਟ ਬਣ ਜੇ। ਇਹ ਸਾਡਾ ਵੀ ਰਹਿੰਦਾ ਹੀ ਹੈ ਕਿਤੇ ਨਾ ਕਿਤੇ ਵੀ ਹਾਂ, ਹੋ ਸਕਦਾ ਸਾਡੇ ਵਰਗਿਆਂ 'ਚ ਕਮਜ਼ੋਰੀ ਹੋ, ਕੋਈ ਘਾਟ ਰਹਿ ਗਈ ਹੈ ਕਿ ਅਸੀਂ ਉਹ ਚੀਜ਼ਾਂ ਨੂੰ ਉਹਨਾਂ ਨੂੰ ਨਹੀਂ ਲੈ ਪਾ ਰਹੇ ਹੈਗੇ ਆ। ਬਟ ਇਹ ਹੈ ਵੀ ਪੜ੍ਹਨਾ ਸਾਰੇ ਤਰ੍ਹਾਂ ਦਾ ਪੜ੍ਹੋ। ਉਹਦੇ 'ਚ ਬਹੁਤੇ ਹੈਗੇ ਆ ਵੀ ਯਾਰ ਮੇਰੇ ਨਾਲ ਮੈਂ ਕਹਿੰਦਾ ਵੀ ਸਿੱਖ ਇਤਿਹਾਸ ਪੜ੍ਹਦੇ ਹੀ ਨਹੀਂ ਹੈਗੇ। ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ ਇਹ ਲਿਟਰੇਚਰ ਨਹੀਂ ਹੈਗਾ, ਬਹੁਤੇ ਹੈਗੇ ਨਹੀਂ। ਬਟ ਕੀ ਹੈ ਕਿ ਵੀ ਜਿਹੜੀਆਂ ਮੋਟੀਵੇਸ਼ਨਲ ਕਿਤਾਬਾਂ ਨੇ, ਉਹਨਾਂ 'ਚ ਵੀ ਬਹੁਤ ਕੁਝ ਪਿਆ ਹੈਗਾ, ਹਨਾ। ਮੈਂ ਬਹੁਤ ਕਿਤਾਬਾਂ ਦੇ ਨਾਮ ਲੈ ਸਕਦਾ, ਹਨਾ।